ਪ੍ਰਵਾਸੀਆਂ ਦਾ ਜਿਹੜਾ ਨਾਮ ਜੋੜਿਆ ਜਾ ਰਿਹਾ ਹੈਗਾ, ਵੋਟ ਬਣੀ ਹੈਗੀ ਆ, ਉਹ ਮਸਲਾ ਕੀ ਹੈ ਪੂਰਾ?
ਉਹਨੇ ਸ਼ਹਿਰ ਵਾਸੀਆਂ ਨਾਲ ਵਾਅਦਾ ਕੀਤਾ ਕਿ ਤੁਸੀਂ ਅਗਰ ਮੈਨੂੰ ਵੋਟਾਂ ਪਾ ਕੇ ਜਿਤਾਉਂਦੇ ਹੋ ਤਾਂ ਮੈਂ ਇਹ ਜਿਹੜਾ ਗੰਦ ਆ ਪ੍ਰਵਾਸੀਆਂ ਦਾ, ਇਹ ਸ਼ਹਿਰ ਦੇ ਵਿੱਚੋਂ ਕੱਢ ਦੂੰਗਾ। ਹੁਣ 25, 30, 50 ਵੋਟਾਂ ਲਿਆ ਕੇ ਉਹ ਭਈਆਂ ਦੀਆਂ ਵੋਟਾਂ ਪ੍ਰਵਾਸੀਆਂ ਦੀਆਂ ਮੇਰੇ ਐਡਰੈਸ ਦੇ ਉੱਤੇ ਫਿੱਟ ਕਰ ਦਿੱਤੀਆਂ ਗਈਆਂ ਨੇ। ਇਹ ਵੀਰ ਦਵਿੰਦਰ ਸਿੰਘ ਨੇ ਦੇਖਿਆ ਕਿ ਇੱਥੇ ਹੋਰ ਤਾਂ ਕੋਈ ਜਗ੍ਹਾ ਹੈ ਨਹੀਂ ਇਹਨੂੰ ਪ੍ਰਵਾਸੀਆਂ ਨੂੰ ਵਸਾਉਣ ਵਾਸਤੇ, ਵੋਟਾਂ ਨੇ ਇਹ। ਉਹਨੇ ਲਿਆ ਕੇ ਜਗਤਪੁਰੇ ਦੀ ਜੜ ਦੇ ਵਿੱਚ ਇਹ ਉਸ ਜ਼ਮੀਨ ਦੇ ਉੱਤੇ, ਸਰਕਾਰੀ ਜ਼ਮੀਨ ਦੇ ਉੱਤੇ, ਪੁੱਡਾ ਦੀ ਜ਼ਮੀਨ ਦੇ ਉੱਤੇ ਇਹਨਾਂ ਨੂੰ ਮਰਲੇ ਮਰਲੇ ਦੇ ਪਲਾਟ ਕੱਚੇ ਕੱਟ ਕੇ ਦੇ ਦਿੱਤੇ। ਉਹ ਹੁਣ ਇਹਨਾਂ ਨੇ, ਸਰਕਾਰ ਨੇ ਇੱਕ ਚਾਲ ਬਣਾਈ ਕਿ ਪਿੰਡ ਦੀਆਂ ਵੋਟਾਂ ਤਾਂ ਬਹੁਤ ਘੱਟ ਨੇ। ਅਸੀਂ BLO ਸਾਹਿਬ ਨੂੰ ਵੀ ਜਾ ਕੇ ਦਰਖਾਸਤ ਦਿੱਤੀ ਕਿ ਸਰ, ਸਾਡੇ ਐਡਰੈਸ ਤੇ ਤਾਂ ਵੋਟਾਂ ਨਜਾਇਜ਼ ਬਣੀਆਂ ਹੋਈਆਂ ਨੇ, ਇਹ ਵੋਟਾਂ ਨੂੰ ਚੈੱਕ ਕਰੋ, ਇਹਨਾਂ ਨੂੰ ਕੱਟੋ।
ਕੀ ਉਹਨਾਂ ਲੋਕਾਂ ਦਾ ਜਾਂ ਉਹਨਾਂ ਦਾ ਕੋਈ ਅਧਿਕਾਰ ਨਹੀਂ ਬਣਦਾ? ਕਿਉਂਕਿ ਉਹ 11 ਫੇਸ 'ਚ ਬੈਠੇ ਸੀਗੇ, ਉਹਨਾਂ ਦਾ ਵੀ ਤਾਂ ਕਿਤੇ ਹੱਕ ਬਣਦਾ ਹੋਊਗਾ ਨਾ।
ਜਿਹੜਾ ਇੱਕ ਝੂਠਾ ਇੱਕ ਵਾਅਦਾ ਐਮਐਲਏ ਸਾਹਿਬ ਸਾਡੇ ਕਰਕੇ ਗਏ ਆ ਜਨਵਰੀ ਦੇ ਵਿੱਚ ਇਸੇ ਸਾਲ ਕਿ ਮੈਂ ਤੁਹਾਨੂੰ ਇਸ ਪਿੰਡ ਦੇ ਵਿੱਚ ਰਲਾਤਾ ਹੈ। ਇਹਨਾਂ ਨੂੰ ਇੱਕ ਮਿੱਠਾ ਲੋਲੀਪੌਪ ਦਿੱਤਾ ਗਿਆ ਹੈ ਵੀ ਤੁਹਾਨੂੰ ਮੈਂ ਪੰਚਾਇਤੀ ਚੋਣਾਂ ਦਾ ਹੱਕ ਦੇਤਾ। ਹੁਣ ਉਹਦੇ ਵਿੱਚ ਇਹਨਾਂ ਨੂੰ ਕੀ ਲੋਲੀਪੌਪ ਦਿੱਤਾ ਹੈ ਜੀ? ਐਮਐਲਏ ਸਾਹਿਬ ਨੇ 1800 ਨੰਬਰ ਤੱਕ ਤਾਂ ਘਰ ਕਰਤੇ। ਹੁਣ ਜਗਤਪੁਰੇ 'ਚ ਜਗ੍ਹਾ ਹੀ 185 ਘਰਾਂ ਦੀ ਹੈ, ਤੁਸੀਂ 1800 ਤੱਕ ਕਿੱਥੇ ਘਰ ਦੇਤੇ ਇਹਨਾਂ ਨੂੰ?
ਸ਼ਹਿਰੀਆਂ ਤੋਂ ਵੋਟਾਂ ਲੈਣ ਦੇ ਚੱਕਰਾਂ 'ਚ ਕਲੋਨੀ ਵਾਲਿਆਂ ਨੇ ਉੱਥੋਂ ਦੁੱਧ 'ਚ ਮੱਖੀ ਵਾਂਗੂ ਕੱਢ ਕੇ ਇੱਥੇ ਮਾਰਿਆ।
ਅੱਜ ਮੋਹਾਲੀ ਦੇ ਇੱਕ ਅਜਿਹੇ ਪਿੰਡ ਦੇ ਵਿੱਚ ਖੜੇ ਆ ਜਿੱਥੇ ਪੰਜਾਬੀਆਂ ਦੀ ਗੱਲ ਕਰ ਲਈਏ ਤਕਰੀਬਨ 800 ਦੇ ਕਰੀਬ ਵੋਟ ਹੈ, ਜਦਕਿ ਪ੍ਰਵਾਸੀਆਂ ਦੀ 6000 ਪਲੱਸ ਜਿਹੜੀ ਆ ਵੋਟ ਦੱਸੀ ਜਾ ਰਹੀ ਹੈ। ਅੱਜ ਜਗਤਪੁਰਾ ਦੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਬਾਹਰ ਵਿੱਚ ਮੌਜੂਦ ਆ, ਜਿੱਥੇ ਅੱਜ ਪਿੰਡ ਦੇ ਸਥਾਨਕ ਲੋਕ ਬੈਠੇ ਨੇ, ਨਾਲ ਨੌਜਵਾਨ ਵੀ ਬੈਠੇ ਨੇ, ਜਿਨ੍ਹਾਂ ਵੱਲੋਂ ਇਹ ਇਤਰਾਜ਼ ਜਤਾਇਆ ਜਾ ਰਿਹਾ ਹੈ ਕਿ ਸਾਡੇ ਪਿੰਡ ਦੀ ਵੋਟ ਦੇ ਤਕਰੀਬਨ 7 ਵਾਰਡ ਸਨ, ਜਿਹਦੇ ਵਿੱਚ 185 ਨੰਬਰ ਤੱਕ ਜਿਹੜੇ ਸਾਡੇ ਮਕਾਨ ਜਿਹੜੇ ਪੁਰਾਣੇ ਸਮਿਆਂ ਦੇ ਜਿਹੜੇ ਲੱਗੇ ਹੋਏ ਸਨ, ਤੇ ਪਰ ਉੱਥੇ ਜਿਹੜੀ ਸਰਬਸੰਮਤੀ ਦੇ ਨਾਲ 10 ਦੇ ਵਿੱਚੋਂ 8 ਵਾਰ ਇਸ ਪਿੰਡ ਦੇ ਵਿੱਚ 10 ਤੋਂ ਵਿੱਚੋਂ 8 ਵਾਰੀ ਜਿਹੜਾ ਹੈਗਾ ਸਰਬਸੰਮਤੀ ਦੇ ਨਾਲ ਸਰਪੰਚ ਜ਼ਰੂਰ ਚੁਣਿਆ ਗਿਆ, ਪਰ ਇਸ ਵਾਰ ਉਹਨਾਂ ਦੀ ਪਿੰਡ ਦੀ ਵੋਟ ਦੇ ਨਾਲ ਤਕਰੀਬਨ 800 ਦੇ ਕਰੀਬ ਵੋਟ ਹੈ, ਉਸ ਦੇ ਨਾਲ ਤਕਰੀਬਨ 6000 ਪਲੱਸ ਵੋਟ ਹੈ ਜਿਹੜੀ ਉਹ ਪ੍ਰਵਾਸੀਆਂ ਦੀ ਜੋੜ ਦਿੱਤੀ ਗਈ ਹੈ। ਇਹਨਾਂ ਨੂੰ ਇਸ ਦੀ ਗੱਲ ਦਾ ਇਤਰਾਜ਼ ਵੀ ਹੈ। ਗੱਲਬਾਤ ਕਰਦੇ ਹਾਂ ਕਿਉਂਕਿ ਸਰਪੰਚੀ ਚੋਣਾਂ ਨੇ, ਤਕਰੀਬਨ ਕੱਲ ਲਾਸਟ ਸਮਾਂ ਸੀਗਾ ਤੇ 15 ਤਰੀਕ ਨੂੰ ਸਰਪੰਚੀ ਚੋਣਾਂ ਨੇ, ਜਿਸ ਤੋਂ ਬਾਅਦ ਇਹਨਾਂ ਨੇ ਪ੍ਰਸ਼ਾਸਨ ਦੇ ਅੱਗੇ ਇਸ ਦੀ ਦਰਖਾਸਤ ਵੀ ਦਿੱਤੀ ਹੈ ਤੇ ਸਰਕਾਰ ਨੂੰ ਵੀ ਗੁਹਾਰ ਲਗਾ ਰਹੇ ਨੇ ਕਿ ਸਾਡੀਆਂ ਜਿਹੜੀਆਂ ਇੱਥੇ ਵੋਟਾਂ ਸਾਡੇ ਪਿੰਡ ਦੇ ਨਾਲ ਜੋੜੀਆਂ ਗਈਆਂ ਨੇ, ਉਹਨਾਂ ਨੂੰ ਪਹਿਲਾਂ ਚੈੱਕ ਕੀਤਾ ਜਾਵੇ। ਗੱਲਬਾਤ ਕਰ ਲੈਂਦੇ ਹਾਂ ਸਥਾਨਕ ਲੋਕਾਂ ਦੇ ਨਾਲ, ਕੀ ਕਹਿਣਾ ਚਾਹੁੰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਹਰਵਿੰਦਰ ਜੀ, ਪਹਿਲਾਂ ਥੋੜਾ ਜਿਹਾ ਜਗਤਪੁਰੇ ਬਾਰੇ ਦੱਸੋ, ਕਿੰਨੀ ਪਹਿਲਾਂ ਵੋਟ ਸੀ ਤੇ ਜਿਹੜੀ ਆ ਹੁਣ ਜੇ ਤੁਸੀਂ ਕਹਿ ਰਹੇ ਹੋ ਪ੍ਰਵਾਸੀਆਂ ਦਾ ਜਿਹੜਾ ਨਾਮ ਜੋੜਿਆ ਜਾ ਰਿਹਾ ਹੈਗਾ, ਵੋਟ ਬਣੀ ਹੈਗੀ ਆ, ਉਹ ਮਸਲਾ ਕੀ ਹੈ ਪੂਰਾ?
ਇਹ ਸਰ, ਸਾਡੀ ਪਿੰਡ ਦੀ ਵੋਟ ਤਾਂ 800, 850 ਵੋਟ ਹੈ।
ਇਹ ਕੁਝ ਕਲੋਨੀਆਂ ਪਹਿਲਾਂ 10 ਫੇਸ ਸੀ, ਕੋਈ 11 ਫੇਸ ਸੀ, ਕੁਝ ਅੰਬ ਸਾਹਿਬ ਗੁਰਦੁਆਰਾ ਸਾਹਿਬ ਦੇ ਕੋਲ ਸੀ। ਇਹ ਜਦੋਂ 2005 ਦੇ ਵਿੱਚ ਕੈਪਟਨ ਦੀ ਸਰਕਾਰ ਬਣੀ ਤਾਂ ਇੱਥੇ ਐਮਐਲਏ ਵੀਰ ਦਵਿੰਦਰ ਸਿੰਘ ਸੀ। ਉਹਨੇ ਸ਼ਹਿਰ ਵਾਸੀਆਂ ਨਾਲ ਵਾਅਦਾ ਕੀਤਾ ਕਿ ਤੁਸੀਂ ਅਗਰ ਮੈਨੂੰ ਵੋਟਾਂ ਪਾ ਕੇ ਜਿਤਾਉਂਦੇ ਹੋ ਤਾਂ ਮੈਂ ਇਹ ਜਿਹੜਾ ਗੰਦ ਆ ਪ੍ਰਵਾਸੀਆਂ ਦਾ, ਇਹ ਸ਼ਹਿਰ ਦੇ ਵਿੱਚੋਂ ਕੱਢ ਦੂੰਗਾ। ਉਹਨੇ ਉਸ ਲਾਲਚ 'ਚ ਆ ਕੇ ਸਾਰੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ, ਸ਼ਹਿਰ ਵਾਸੀਆਂ ਨੇ, ਉਹ ਐਮਐਲਏ ਬਣ ਗਏ। ਐਮਐਲਏ ਬਣਨੇ ਤੋਂ ਬਾਅਦ ਸਾਡੇ ਇੱਥੇ 1900 ਤਕਰੀਬਨ 93 ਦੇ ਵਿੱਚ ਪਹਿਲਾਂ ਪੁੱਡਾ ਨੇ ਜ਼ਮੀਨ ਅਕਵਾਇਰ ਕੀਤੀ ਸੀ ਜਗਤਪੁਰੇ ਦੀ। ਉਹ ਬਣਾਈ ਤਾਂ ਸੀ ਡਿਵੈਲਪਮੈਂਟ ਵਾਸਤੇ, ਕੋਈ ਚੰਗਾ ਪ੍ਰੋਜੈਕਟ ਲਾਉਣੇ ਵਾਸਤੇ। ਉਹ 2002 ਦੇ ਵਿੱਚ ਸਾਡੇ ਇੱਕ ਰੇਲਵੇ ਲਾਈਨ ਨਿਕਲੀ ਇੱਥੋਂ ਆਪਣਾ ਲੁਧਿਆਣੇ ਵਾਸਤੇ। ਉਹ ਜਿਹੜੀ ਜ਼ਮੀਨ ਪੁੱਡਾ ਨੇ ਉਹ ਅਕਵਾਇਰ ਜਗਤਪੁਰੇ ਦੀ ਕੀਤੀ ਸੀ, ਉਹ ਜ਼ਮੀਨ ਅੱਧੀ ਉਧਰਲੇ ਪਾਸੇ ਹੋ ਗਈ ਲਾਈਨ ਤੇ, ਅੱਧੀ ਉਧਰਲੇ ਪਾਸੇ ਹੋ ਗਈ। ਜਿਹੜੀ ਇੱਧਰਲੇ ਪਿੰਡ ਵਾਲੇ ਪਾਸੇ ਹੋ ਗਈ, ਇਹ ਵੀਰ ਦਵਿੰਦਰ ਸਿੰਘ ਨੇ ਦੇਖਿਆ ਕਿ ਇੱਥੇ ਹੋਰ ਤਾਂ ਕੋਈ ਜਗ੍ਹਾ ਹੈ ਨਹੀਂ ਇਹਨੂੰ ਪ੍ਰਵਾਸੀਆਂ ਨੂੰ ਵਸਾਉਣ ਵਾਸਤੇ, ਵੋਟਾਂ ਨੇ ਇਹ। ਉਹਨੇ ਲਿਆ ਕੇ ਜਗਤਪੁਰੇ ਦੀ ਜੜ ਦੇ ਵਿੱਚ ਇਹ ਉਸ ਜ਼ਮੀਨ ਦੇ ਉੱਤੇ, ਸਰਕਾਰੀ ਜ਼ਮੀਨ ਦੇ ਉੱਤੇ, ਪੁੱਡਾ ਦੀ ਜ਼ਮੀਨ ਦੇ ਉੱਤੇ ਇਹਨਾਂ ਨੂੰ ਮਰਲੇ ਮਰਲੇ ਦੇ ਪਲਾਟ ਕੱਚੇ ਕੱਟ ਕੇ ਦੇ ਦਿੱਤੇ। ਕੋਈ ਪੱਕੀ ਅਲਾਟਮੈਂਟ ਨਾ ਦਿੱਤੀ ਕਿ ਝੁੱਗੀਆਂ ਪਾਉਣ ਵਾਸਤੇ, ਵੀ ਪੱਕਾ ਮਕਾਨ ਨਹੀਂ ਬਣਾਓਗੇ ਤੁਸੀਂ, ਝੁੱਗੀਆਂ ਬਣਾ ਕੇ ਇੱਥੇ ਰਹਿ ਸਕਦੇ ਹੋ। ਉਹ ਜਿਹੜੀ ਵੋਟਾਂ ਉਦੋਂ ਇਹਨਾਂ ਨੂੰ ਪੈ ਰਹੀਆਂ ਸੀ ਪ੍ਰਵਾਸੀਆਂ ਦੀਆਂ ਵੋਟਾਂ, ਉੱਥੇ 10 ਫੇਸ 11 ਫੇਸ ਦੀਆਂ ਉਦੋਂ ਵੀ ਬਣੀਆਂ ਹੋਈਆਂ ਸੀ ਅੰਬ ਸਾਹਿਬ ਕਲੋਨੀ ਦੀਆਂ। ਐਮਸੀ ਦੇ ਵਿੱਚ ਇਹ ਵੋਟਾਂ ਪਾਉਂਦੇ ਸੀ ਪ੍ਰਵਾਸੀ, ਉਦੋਂ ਐਮਸੀ ਦੇ ਵਿੱਚ ਵੋਟਾਂ ਪਾਉਂਦੇ ਸੀ। ਜਿਹੜੇ ਸਾਡੇ ਅੱਜ ਐਮਐਲਏ ਸਾਹਿਬ ਨੇ ਕੁਲਵੰਤ ਸਿੰਘ, ਉਦੋਂ ਐਮਸੀ ਲੜੇ ਸੀ 10 ਫੇਸ ਤੋਂ, ਇਹਨਾਂ ਨੇ ਇਸ ਭਈਆਂ ਨੇ ਹੀ ਉਹਨਾਂ ਨੂੰ ਸਭ ਨੂੰ ਵੋਟਾਂ ਪਾਈਆਂ ਸੀ ਪ੍ਰਵਾਸੀਆਂ ਨੇ।
ਉਹ ਉਸ ਟਾਈਮ ਉੱਥੇ ਬੈਠੇ ਸੀਗੇ, ਮਤਲਬ ਉੱਥੇ ਘਰ ਰਹਿੰਦੇ ਸੀਗੇ, ਤੇ ਹੁਣ ਇਸ ਟਾਈਮ ਇੱਥੇ ਰਹਿ ਰਹੇ ਨੇ।
ਹਾਂਜੀ, ਇਹ ਇੱਥੇ ਜਗਤਪੁਰੇ ਦੇ ਨੇੜੇ ਜਿਹੜੀ ਪੁੱਡਾ ਦੀ ਜ਼ਮੀਨ ਆ ਉਹਦੇ ਵਿੱਚ ਵਸਾ ਦਿੱਤੇ ਗਏ। ਹੁਣ ਵੋਟ ਇਹ ਐਮਪੀ ਦੀ, ਐਮਐਲਏ ਦੀਆਂ ਵੋਟਾਂ ਦਾ, ਵਿਧਾਨ ਸਭਾ ਲੋਕ ਸਭਾ ਦੀਆਂ ਵੋਟਾਂ ਤਾਂ ਪੈਂਦੀਆਂ ਨੇ, ਪਰ ਇਹਨਾਂ ਦੀਆਂ ਨਾ ਐਮਸੀ 'ਚ ਵੋਟਾਂ ਪੈਂਦੀਆਂ ਨੇ, ਨਾ ਪੰਚਾਇਤ 'ਚ ਵੋਟਾਂ ਪੈਂਦੀਆਂ ਨੇ। ਉਹ ਹੁਣ ਇਹਨਾਂ ਨੇ ਸਰਕਾਰ ਨੇ ਇੱਕ ਚਾਲ ਬਣਾਈ ਕਿ ਪਿੰਡ ਦੀਆਂ ਵੋਟਾਂ ਦਾ ਬਹੁਤ ਘੱਟ ਨੇ, ਪਿੰਡ ਦੀਆਂ ਵੋਟਾਂ ਦਾ 800-900 ਵੋਟ ਹੈ, ਪ੍ਰਵਾਸੀਆਂ ਦੀ 6-7 ਹਜ਼ਾਰ ਵੋਟ ਹੈ। ਕਿਉਂ ਨਾ ਪ੍ਰਵਾਸੀਆਂ ਨੂੰ ਕੈਪਚਰ ਪੱਕੇ ਕਰ ਲਈਏ, ਪ੍ਰਵਾਸੀਆਂ ਦੀ ਵੋਟ ਅਸੀਂ ਪੱਕੀ, ਐਮਐਲਏ ਸਾਹਿਬ ਨੇ ਕਿਹਾ ਵੀ ਅਸੀਂ ਕਰ ਲਈਏ, ਤਾਂ ਅਸੀਂ ਇਹਨਾਂ ਦੀ ਵੋਟ ਜਿਹੜੀ ਹੈ ਪੱਕੀ ਕਰਨੇ ਵਾਸਤੇ ਇਹਨਾਂ ਨੂੰ ਅਧਿਕਾਰ ਦੇ ਦਈਏ ਕਿ ਇਹ ਪੰਚਾਇਤ ਦੇ ਵਿੱਚ ਰਲ ਜਾਣ। ਪੰਚਾਇਤ ਦੇ ਵਿੱਚ ਰਲਾਉਣੇ ਵਾਸਤੇ ਉਹਨਾਂ ਦੀ ਵੋਟਾਂ ਜਿਹੜੀਆਂ ਸੀ ਉਹ ਸਾਡੇ ਐਡਰੈਸਾਂ ਤੇ ਫਿੱਟ ਕਰ ਦਿੱਤੀਆਂ। ਮੇਰੇ ਐਡਰੈਸ ਦੇ ਵਿੱਚ ਅਸੀਂ 4 ਘਰ ਦੇ ਮੈਂਬਰ ਆ, ਸਾਡੀਆਂ 4 ਵੋਟਾਂ ਨੇ। ਹੁਣ 25, 30, 50 ਵੋਟਾਂ ਲਿਆ ਕੇ ਉਹ ਭਈਆਂ ਦੀਆਂ ਵੋਟਾਂ ਪ੍ਰਵਾਸੀਆਂ ਦੀਆਂ ਮੇਰੇ ਐਡਰੈਸ ਦੇ ਉੱਤੇ ਫਿੱਟ ਕਰ ਦਿੱਤੀਆਂ ਗਈਆਂ ਨੇ। ਉਹ ਸਾਡੀਆਂ 7 ਵਾਰਡਾਂ ਪਹਿਲਾਂ ਨੇ ਆਲਰੇਡੀ ਪਿੰਡ ਦੀਆਂ, ਉਹ 7 ਵਾਰਡਾਂ ਦੇ ਵਿੱਚ ਹੀ ਉਹ ਸਾਰਿਆਂ ਪ੍ਰਵਾਸੀਆਂ ਦੀਆਂ ਵੋਟਾਂ 6500 ਵੋਟ ਸਾਡੇ ਵਿੱਚ ਫਿੱਟ ਕਰ ਦਿੱਤੀ ਗਈ।
ਉਹ ਫਿੱਟ ਕਿਵੇਂ ਹੋਈ ਹੈ? ਜਿਵੇਂ ਤੁਸੀਂ ਕਹਿ ਰਹੇ ਹੋ ਤੁਹਾਡੇ ਘਰ ਦੇ 4 ਮੈਂਬਰ ਹੈ, 4 ਵੋਟਾਂ ਤੁਹਾਡੇ ਘਰ ਦੇ ਐਡਰੈਸ ਦੀ ਕਿਵੇਂ ਬਣ ਗਈਆਂ? ਵੋਟ ਬਣਾਉਣ ਲਈ ਜਦੋਂ ਆਉਂਦਾ ਉਹਦਾ ਬੰਦਾ ਆਉਂਦਾ ਹੁੰਦਾ, ਉਹਨਾਂ ਦਾ ਅਧਿਕਾਰੀ ਆਉਂਦਾ, ਉਹ ਚੈੱਕ ਕਰਦਾ ਹੈਗਾ ਵੋਟ ਕਿੰਨੇ ਮੈਂਬਰ ਨੇ, ਪਿੰਡ ਦੇ ਸਰਪੰਚ ਤੋਂ ਪੁੱਛਦਾ, ਪੰਚ ਤੋਂ ਪੁੱਛਦਾ ਜਾਂ ਚੌਂਕੀਦਾਰ ਤੋਂ ਪੁੱਛਦਾ।
ਇਹੀ ਤਾਂ ਕੋਈ ਗੱਲ ਹੈ ਨਾ, ਸਾਡੇ ਪੁੱਛ ਤਾਂ ਕਿਸੇ ਨੇ ਪੁੱਛਿਆ ਤਾਂ ਹੈ ਹੀ ਨਹੀਂ। ਅਸੀਂ BLO ਸਾਹਿਬ ਨੂੰ ਵੀ ਜਾ ਕੇ ਦਰਖਾਸਤ ਦਿੱਤੀ ਕਿ ਸਰ ਸਾਡੇ ਐਡਰੈਸ ਤੇ ਤਾਂ ਵੋਟਾਂ ਨਜਾਇਜ਼ ਬਣੀਆਂ ਹੋਈਆਂ ਨੇ, ਇਹ ਵੋਟਾਂ ਨੂੰ ਚੈੱਕ ਕਰੋ, ਇਹਨਾਂ ਨੂੰ ਕੱਟੋ। ਉਹ ਕਹਿੰਦਾ ਨਹੀਂ ਜੀ, ਸਾਡੇ ਤੇ ਸਰਕਾਰ ਦਾ ਦਬਾਅ ਆ, ਅਸੀਂ ਕੁਝ ਨਹੀਂ ਕਰ ਸਕਦੇ। ਹੁਣ ਜਦੋਂ ਸਰਕਾਰ ਦਾ ਹੀ ਦਬਾਅ ਹੋਵੇ ਤਾਂ ਉੱਥੇ ਛੋਟੇ ਅਫਸਰ ਦੀ ਤਾਂ ਕੋਈ ਬੁੱਕਤ ਨਹੀਂ ਕਿ ਉਹ ਕੁਝ ਆਪਣੇ ਲੈਵਲ ਤੇ ਕੰਮ ਕਰ ਸਕੇ। ਇਹ ਸਰਕਾਰ ਨੇ ਇੰਨਾ ਧੱਕਾ ਸਾਡੇ ਨਾਲ ਕਰਿਆ, ਸਾਡਾ ਪੰਚ ਸਰਪੰਚ ਤਾਂ ਬਹੁਤ ਦੂਰ ਦੀ ਗੱਲ, ਸਾਡਾ ਤਾਂ ਪੰਚ ਵੀ ਨਹੀਂ ਬਣਦਾ ਹੈ।
ਤਾਂ ਹੋਰ ਵੀ ਲੋਕ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਬਾਈ ਜੀ, ਜਿਵੇਂ ਤੁਸੀਂ ਦੱਸਿਆ ਕਿ ਉਸ ਸਮੇਂ ਕਾਂਗਰਸ ਦਾ ਸਰਕਾਰ ਸੀਗੀ ਜਦੋਂ ਉਹਨਾਂ ਨੇ ਇਹ ਮਤਲਬ ਪਿੰਡ ਵਸਾਇਆ, ਸ਼ਾਇਦ ਤੁਹਾਡੀ ਵੀ ਉਮਰ ਘੱਟ ਹੋਊਗੀ, ਮੇਰੀ ਵੀ, ਕਿਉਂਕਿ ਕਾਫੀ ਲੰਬਾ ਸਮਾਂ ਹੋ ਗਿਆ। ਉਦੋਂ ਉਹਨਾਂ ਨੂੰ ਇਹ ਕਿਹਾ, ਲਾਲਚ ਦਿੱਤਾ ਗਿਆ ਕਿ ਸਿਰਫ ਵੋਟਾਂ ਕਰਕੇ ਮਤਲਬ ਤੁਹਾਨੂੰ ਬਿਠਾਇਆ ਜਾਂਦਾ ਹੈਗਾ, ਪਰ ਜਦੋਂ ਅੱਜ ਉਹਨਾਂ ਨੂੰ ਮਾਲਕਾਨਾ ਹੱਕ ਦੇਣੇ ਆ ਤਾਂ ਉਹ ਵੀ ਨਹੀਂ ਉਹਨਾਂ ਨੂੰ ਦਿੱਤੇ ਹੈਗੇ। ਤੇ ਦੂਜੇ ਪਾਸੇ ਜਦੋਂ ਵੋਟ ਪਾਉਣ ਦਾ ਅਧਿਕਾਰ ਆਉਂਦਾ, ਤੁਸੀਂ ਕਹਿ ਰਹੇ ਹੋ ਕਿ ਵਿਧਾਨ ਸਭਾ 'ਚ ਜ਼ਰੂਰ ਆਉਂਦੀ ਹੈ ਤੇ ਲੋਕ ਸਭਾ 'ਚ ਪਾਉਂਦੇ ਨੇ, ਪਰ ਜਦੋਂ ਸਰਪੰਚੀ ਜਾਂ ਐਮਸੀ ਆਉਂਦਾ ਉਦੋਂ ਵੀ ਨਹੀਂ ਉਹਨਾਂ ਦੇ ਘਰ। ਫਿਰ ਇਹਦਾ ਮਤਲਬ ਉਹਨਾਂ ਨੂੰ ਵਰਤਿਆ ਜਾ ਰਿਹਾ। ਤੇ ਤੁਹਾਡੇ ਨਾਲ ਵੀ ਇਸ ਤਰ੍ਹਾਂ ਦੀ ਤੁਹਾਡੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਤੁਹਾਡੇ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਜਾਂ ਇਤਰਾਜ਼ ਜਤਾਏ ਜਾ ਰਹੇ ਨੇ ਵੀ ਸਾਡੇ ਨਾਲ ਜੋੜੀ ਜਾ ਰਹੀ ਹੈ। ਕੀ ਉਹਨਾਂ ਲੋਕਾਂ ਦਾ ਜਾਂ ਉਹਨਾਂ ਦਾ ਕੋਈ ਅਧਿਕਾਰ ਨਹੀਂ ਬਣਦਾ? ਕਿਉਂਕਿ ਉਹ 11 ਫੇਸ 'ਚ ਬੈਠੇ ਸੀਗੇ, ਉਹਨਾਂ ਦਾ ਵੀ ਤਾਂ ਕਿਤੇ ਹੱਕ ਬਣਦਾ ਹੋਊਗਾ ਨਾ?
ਜਿਹੜਾ ਉਹਨਾਂ ਦਾ ਹੱਕ ਬਣਦਾ ਹੈ, ਬਿਲਕੁਲ ਬਣਦਾ ਹੈ। ਐਮਐਲਏ ਦੀਆਂ ਵੋਟਾਂ ਉਹ ਪਾਉਂਦੇ ਨੇ, ਐਮਪੀ ਦੀਆਂ ਵੋਟਾਂ ਉਹ ਪਾਉਂਦੇ ਨੇ। ਕਈ ਇੱਥੇ ਜੰਮੇ ਪਲੇ ਨੇ, ਹਨਾ, ਉਹਨਾਂ ਦੀ ਉਮਰ ਕਈ 30 30 ਸਾਲ ਤੋਂ ਪਹਿਲਾਂ ਬੈਠੇ ਸੀਗੇ, 10 ਫੇਸ ਬੈਠੇ ਸੀਗੇ ਉੱਥੇ, ਇੱਧਰ ਉੱਧਰ ਬੈਠੇ ਸੀਗੇ। ਉਹ ਜਿਵੇਂ ਇਲੀਗਲ ਤੌਰ ਤੇ ਆਪਾਂ ਪਹਿਲਾਂ ਕੋਈ ਘਰ ਵਸਾ ਲਵੇ ਆਪਦਾ, ਬਾਅਦ ਚ ਸਰਕਾਰ ਦੇ ਕਾਗਜ਼ ਕੁਗਜ਼ ਬਣ ਕੇ ਉੱਥੋਂ ਦਾ ਰੈਜ਼ੀਡੈਂਟ ਹੋ ਜਾਂਦਾ। ਉਹਨਾਂ ਨੂੰ ਚੱਕ ਕੇ ਇੱਕ ਜਗ੍ਹਾ ਸਰਕਾਰ ਨੇ ਇਕੱਠਾ ਕੀਤਾ, ਹੋਰ ਕੁਛ ਨਹੀਂ। ਉਹਨਾਂ ਦੀ ਐਮਸੀ 'ਚ ਵੋਟ ਪੈਂਦੀ ਸੀਗੀ, ਉਹ ਉਹਨਾਂ ਤੋਂ ਅਧਿਕਾਰ ਉਦੋਂ ਖੋਹ ਲਿਆ ਜਦੋਂ ਇੱਥੇ ਜੀ ਉਹਨਾਂ ਨੂੰ ਸੈਟਲ ਡਾਊਨ ਕਰਤਾ। ਉਸ ਤੋਂ ਬਾਅਦ ਇਹਨਾਂ ਨੇ ਰੌਲਾ ਰੂਲਾ ਪਾਇਆ ਤੇ ਇੱਕ ਇਹਨਾਂ ਨੂੰ ਇੱਕ ਜਿਹੜਾ ਇੱਕ ਝੂਠਾ ਇੱਕ ਵਾਅਦਾ ਐਮਐਲਏ ਸਾਹਿਬ ਸਾਡੇ ਕਰਕੇ ਗਏ ਆ ਜਨਵਰੀ ਦੇ ਵਿੱਚ ਇਸੇ ਸਾਲ ਕਿ ਮੈਂ ਤੁਹਾਨੂੰ ਇਸ ਪਿੰਡ ਦੇ ਵਿੱਚ ਰਲਾਤਾ ਹੈ, ਜਗਤਪੁਰੇ ਦੇ ਵਿੱਚ ਰਲਾਤਾ। ਬੜੀ ਤੈਅ ਸਕੀਮ ਦੇ ਨਾਲ ਸਾਡੇ ਨਾਲ ਇਹ ਚੀਜ਼ ਕੀਤੀ ਗਈ ਆ। ਇਹਨਾਂ ਨੂੰ ਇੱਕ ਮਿੱਠਾ ਲੋਲੀਪੌਪ ਦਿੱਤਾ ਗਿਆ ਵੀ ਤੁਹਾਨੂੰ ਮੈਂ ਪੰਚਾਇਤੀ ਚੋਣਾਂ ਦਾ ਹੱਕ ਦੇਤਾ, ਪਰ ਇਹ ਇੱਕ ਉੱਪਰਲੇ ਆਪਾਂ ਦੇਖੀਏ ਵੀ ਇਹ ਫੇਕ ਆ ਜਿਹੜੀ ਸਾਰੀ ਚੀਜ਼ ਕੀਤੀ ਜਾ ਰਹੀ ਹੈ ਨਾ। ਇਹਨਾਂ ਨੂੰ ਜਿਹੜਾ ਕੰਮ ਕੀਤਾ ਇਹ ਪੱਕੇ ਕਾਗਜ਼ੀ ਤੌਰ ਤੇ ਸਹੀ ਨਹੀਂ ਗਾ ਜੀ। ਸਾਡੇ 185 ਨੰਬਰ ਤੱਕ ਘਰ ਨੇ, ਡੀਸੀ ਸਾਹਿਬ ਨੇ ਵਾਰਡ ਜਾਰੀ ਕੀਤੀ ਹੈ ਲਿਸਟ, ਉਹਦੇ ਵਿੱਚ 7 ਵਾਰਡ ਨੇ, 185 ਤੱਕ ਸਾਡੇ ਬਸ਼ਿੰਦਿਆਂ ਦੇ ਘਰ ਨੇ, ਜਗਤਪੁਰਾ ਪੁਰਾਣੇ ਜਿਹੜੇ ਬੰਦੇ ਰਹਿੰਦੇ ਆ। ਹੁਣ ਉਹਦੇ ਵਿੱਚ ਇਹਨਾਂ ਨੂੰ ਕੀ ਲੋਲੀਪੌਪ ਦਿੱਤਾ ਹੈ ਜੀ ਐਮਐਲਏ ਸਾਹਿਬ ਨੇ? 1800 ਨੰਬਰ ਤੱਕ ਤਾਂ ਘਰ ਕਰਤੇ। ਹੁਣ ਜਗਤਪੁਰੇ 'ਚ ਜਗ੍ਹਾ ਹੀ 185 ਘਰਾਂ ਦੀ ਆ, ਤੁਸੀਂ 1800 ਤੱਕ ਕਿੱਥੇ ਘਰ ਦੇਤੇ ਇਹਨਾਂ ਨੂੰ? ਜਾਂ ਤਾਂ ਇਹਨਾਂ ਦੀ ਕੋਈ ਜ਼ਮੀਨ ਪੱਕੀ ਕੀਤੀ ਹੋਵੇ। ਗਮਾਡਾ ਦੀ ਜ਼ਮੀਨ ਇਲੀਗਲ ਜ਼ਮੀਨ ਕਬਜ਼ਾ ਕਰਕੇ ਇਹ ਬੈਠੇ ਹੋਏ ਨੇ, ਤੇ ਸਰਕਾਰ ਨੇ ਇਹਨਾਂ ਨੂੰ ਉਠਾਉਣਾ ਕਿਸੇ ਦਿਨ ਵੀ ਉਠਾ ਸਕਦੇ ਆ। ਹੋ ਸਕਦਾ ਵੋਟ ਪਾਉਣ ਤੋਂ ਅਗਲੇ ਦਿਨ ਹੀ ਕਹਿਣ ਵੀ ਇੱਧਰੋਂ ਬਲਡੋਜ਼ਰ ਲਾਓ ਜੀ, ਇਹ ਚੱਕੋ ਤੁਸੀਂ, ਠੀਕ ਹੈ। ਇਹ ਚੀਜ਼ ਬੜੀ ਗਲਤ ਕੀਤੀ ਹੈ, ਇਹਨਾਂ ਨਾਲ ਵੀ ਗਲਤ ਕੀਤੀ ਹੈ ਜੀ। ਵੋਟ ਪਾਉਣ ਦਾ ਅਧਿਕਾਰ ਇਹਨਾਂ ਨੂੰ ਜਿੱਥੇ ਇਹਨਾਂ ਦਾ ਬਣਦਾ ਉਹ ਦਿੱਤਾ ਜਾਵੇ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤਕਰੀਬਨ ਇੰਨੇ ਸਾਲ ਤੋਂ ਬੈਠੇ ਨੇ ਤੇ ਇੱਥੇ ਉਹਨਾਂ ਨੂੰ ਟੈਂਪਰੇਰੀ ਜਗ੍ਹਾ ਵੀ ਦਿੱਤੀ ਹੋਈ ਹੈ, ਐਡਰੈਸ ਤੁਹਾਡੇ ਘਰ ਦਾ ਦੇ ਰਹੇ ਨੇ, ਕੱਲ੍ਹ ਨੂੰ ਕੋਈ ਗੱਲਬਾਤ ਹੋ ਜਾਂਦੀ ਹੈ ਜਾਂ ਕੋਈ ਪੁੱਛਣਾ ਪ੍ਰਸ਼ਾਸਨ ਨਾਲ ਤਾਂ ਤੁਹਾਡੇ ਘਰੇ ਪਹੁੰਚ ਜਾਣਗੇ ਵੀ ਤੁਹਾਡੇ ਘਰ ਦੇ, ਜਿਵੇਂ ਬਾਈ ਜੀ ਨੇ ਕਿਹਾ ਹੈਗਾ ਕਿ 4 ਮੈਂਬਰ ਹੈ ਤੇ 40 ਹੋਰ ਦਿਖਾ ਰੱਖੇ ਨੇ, ਫਿਰ ਉਹਨਾਂ ਦਾ ਕੀ ਬਣੂਗਾ?
ਇਹ ਨਾ ਬੇਸਲੈਸ VOTING ਜਿਹੜੀ ਇਸ ਵਾਰੀ ਕਰਵਾਈ ਜਾ ਰਹੀ ਹੈ, ਇਹਦਾ ਕੋਈ ਸੈਂਸ ਨਹੀਂ ਬਣਦਾ।
ਮੇਰੇ ਘਰ ਦੀ ਜਿਹੜੀ ਵੋਟ ਹੈ, ਮੈਂ ਪਹਿਲਾਂ 100 ਆਪਦਾ ਪ੍ਰੂਫ ਦਊਂਗਾ, ਮੈਂ ਆਪਦੀ ਰਜਿਸਟਰੀ ਲਾਊਂਗਾ, ਮੈਂ ਆਪਦੇ Aadhaar card, voter card, PAN card ਸਾਰਾ ਕੁਝ ਦਿਖਾਊਂਗਾ, ਫਿਰ ਜਾ ਕੇ ਮੇਰੀ ਇੱਥੇ ਦੀ ਵੋਟ ਬਣੇਗੀ। ਇਹਨਾਂ ਨੇ ਐਮਐਲਏ ਸਾਹਿਬ ਨੇ ਪ੍ਰੈਸ਼ਰ ਪਾ ਕੇ ਪਤਾ ਨਹੀਂ ਕਿਹੜੇ ਤਰੀਕੇ ਯੂਜ਼ ਕਰਕੇ ਇੱਕ ਫਰਜ਼ੀ ਜਿਹੜਾ ਇਹ ਇਹਨਾਂ ਦੀਆਂ ਵੋਟਾਂ ਸਾਡੇ ਘਰਾਂ ਦੀਆਂ ਵੋਟਾਂ ਸਾਡੇ ਘਰਾਂ ਦੇ ਜਿਹੜੇ ਹਾਊਸ ਨੰਬਰ ਹੈ ਉਹਨਾਂ ਦੇ ਉੱਤੇ ਪਵਾਤੀਆਂ। ਇਹ ਤਾਂ ਜਾਂਚ ਦਾ ਵਿਸ਼ਾ ਹੈ ਜੀ ਇੱਕ। ਜੇ ਕਿਤੇ ਉੱਪਰਲੇ ਲੈਵਲ ਦੀ ਸਰਕਾਰ ਨੂੰ ਨਹੀਂ ਪਤਾ, ਕਿਤੇ ਡਿਪਾਰਟਮੈਂਟਸ ਨੂੰ ਨਹੀਂ ਪਤਾ, ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ, ਇਹ ਹਾਈ ਕੋਰਟ ਦੇ ਵਿੱਚ ਅਸੀਂ ਕੇਸ ਲਾਇਆ ਵੀ ਹੋਇਆ ਜੀ। ਮਾਨਯੋਗ ਹਾਈ ਕੋਰਟ ਸਾਨੂੰ ਇੱਕ ਦੋ ਦਿਨਾਂ ਤੱਕ ਫੈਸਲਾ ਵੀ ਇਹਦਾ ਸੁਣਾ ਦੇਣਗੇ, ਜੋ ਸਾਡੇ ਹੱਕ 'ਚ ਆਏਗਾ, 100% ਆਏਗਾ ਜੀ।
ਸਰਪੰਚੀ ਦੀਆਂ ਵੋਟਾਂ ਨੂੰ ਲੈ ਕੇ ਜਿਵੇਂ ਤਕਰੀਬਨ ਪਹਿਲਾਂ ਵੀ ਤੁਹਾਡੀ ਸਹਿਮਤੀ ਬਣੀ ਹੈ ਕਾਫੀ ਸਮਿਆਂ ਦੇ ਵਿੱਚ, ਹੁਣ ਕੋਈ ਸਰਬਸੰਮਤੀ ਨਾਲ ਕੋਈ ਤੁਸੀਂ ਸਰਪੰਚ ਚੁਣਿਆ ਜਾਂ ਮੈਂਬਰ ਚੁਣੇ ਨੇ?
ਬਿਲਕੁਲ ਸਰ, ਐਤਕੀ ਸਰਪੰਚ ਵੀ ਅਸੀਂ ਔਰ ਪੰਚ ਵੀ ਸਾਰੇ ਜਿਹੜੇ ਆਪਦੀ ਸਹਿਮਤੀ ਦੇ ਨਾਲ ਪਿੰਡ ਵਾਸੀਆਂ ਨੇ ਚੁਣੇ ਹੋਏ ਨੇ, ਤੇ ਜਿੱਦਾਂ ਹੀ ਸਾਡਾ ਇਹ ਜਿਹੜਾ ਮਸਲਾ ਸੋਲਵ ਹੋਏਗਾ, ਅਸੀਂ ਉਹਨਾਂ ਨੂੰ ਘੋਸ਼ਿਤ ਕਰਾਂਗੇ ਜੀ।
ਜਿਹੜੇ ਹੁਣ ਤੁਸੀਂ ਬੇਸਿਕਲੀ ਉਹ ਲੋਕ ਬੈਠੇ ਨੇ, ਉਹਨਾਂ ਦੇ ਘਰ ਵੀ ਨਹੀਂ ਆਪਣੇ ਹੈਗੇ, ਵੋਟ ਵੀ ਨਹੀਂ ਹੈਗੀ। ਕੀ ਹੁਣ ਐਂ ਲੱਗਦਾ ਵੀ ਜਦੋਂ ਅੱਜ ਜਗਤਪੁਰੇ ਦੇ ਵਿੱਚ ਨੇ, ਸ਼ਾਇਦ ਕੱਲ੍ਹ ਨੂੰ ਸਰਕਾਰ ਉਹਨਾਂ ਨੂੰ ਜਦੋਂ ਵੋਟ ਬੈਂਕ ਲੈਣਾ ਕਿਤੇ ਹੋਰ ਲਿਜਾ ਕੇ ਸ਼ਿਫਟ ਕਰ ਸਕਦੀ ਹੈ, ਕਿਉਂਕਿ ਵੋਟ ਹੀ ਲੈਣੀ ਹੈ, ਕਿਉਂਕਿ ਮੇਨ ਮਕਸਦ ਉਹਨਾਂ ਦਾ ਵੋਟਾਂ ਲੈਣਾ ਸੀਗਾ, ਇਹ ਨਹੀਂ ਕਿ ਉਹਨਾਂ ਨੂੰ ਵਸਾਉਣਾ ਜਾਂ ਉਹਨਾਂ ਨੂੰ ਕੰਮ ਕਾਰੋਬਾਰ ਦੇਣਾ ਜਾਂ ਉਹਨਾਂ ਨੂੰ ਸਹੂਲਤਾਂ ਦੇਣੀਆਂ। ਮੇਨ ਕੰਮ ਸਿਰਫ ਵੋਟਾਂ ਲੈਣਾ ਹੀ ਸੀ ਨਾ।
ਬਿਲਕੁਲ, ਇਹ ਵੋਟ ਬੈਂਕ ਦੀ ਤੌਰ ਤੇ ਇਹਨਾਂ ਨੂੰ ਵਰਤਿਆ ਜਾਂਦਾ, ਇਹ ਵਰਤ ਕੇ ਯੂਜ਼ ਐਂਡ ਥਰੋ ਵਾਲਾ ਕੰਮ ਹੈ। ਔਰ ਜੋ ਹੁਣ ਸਰਕਾਰ ਸਾਡੇ ਨਾਲ ਕਰ ਰਹੀ ਹੈ, ਜਗਤਪੁਰ ਦੇ ਨਿਵਾਸੀਆਂ ਨਾਲ ਜਾਂ ਆਉਣ ਕਿਸੇ ਵੀ ਪਿੰਡ ਨਾਲ ਆਉਣ ਵਾਲੇ ਟਾਈਮ 'ਚ ਕਰੇਗੀ, ਉਹ ਹੈ ਡਿਵਾਈਡ ਐਂਡ ਰੂਲ। ਹੁਣ ਸਾਡਾ ਇਹਨਾਂ ਨਾਲ ਕੋਈ ਲਿੰਕ ਨਹੀਂਗਾ। ਸਾਨੂੰ ਇਹਨਾਂ ਨੇ ਫਰੰਟ ਇੱਕ ਹਿਸਾਬ ਨਾਲ ਇਹੋ ਜਿਹਾ ਮਾਹੌਲ ਕ੍ਰੀਏਟ ਕਰਤਾ ਵੀ ਫਰੰਟ ਬਣ ਗਿਆ ਜਗਤਪੁਰਾ ਵਰਸਿਸ ਕਲੋਨੀ। ਇਹ ਇੱਕ ਚੀਜ਼ ਨੂੰ ਤਿਆਰ ਕਰਕੇ ਇਹ 6500 ਵੋਟ ਆਪਦੇ ਹੱਕ 'ਚ ਕਰਨਾ ਚਾਹੁੰਦੇ ਐਮਐਲਏ ਸਾਹਿਬ, ਵੀ 6500 ਵੋਟ ਜਿਹੜੀ ਮੈਨੂੰ ਪੈ ਜੇ, 400-500 ਵੋਟ ਸਾਡੇ ਪਿੰਡ 'ਚੋਂ ਐਮਐਲਏ ਸਾਹਿਬ ਨੂੰ ਅੱਗੇ ਪਈ ਸੀਗੀ, ਉਹ 400-500 ਨੂੰ ਇਹ ਸੈਕਰੀਫਾਈਸ ਕਰਨ ਨੂੰ ਤਿਆਰ ਨੇ।
ਮਤਲਬ 400-500 ਸਥਾਨਕ ਲੋਕਾਂ ਨੂੰ ਛੱਡ ਕੇ ਪ੍ਰਵਾਸੀਆਂ ਦੀਆਂ ਵੋਟਾਂ ਦੇ ਨਾਲ ਜਿਹੜੇ ਹੈਗੇ ਨੇ ਉਹ ਜਿੱਤਣਾ ਚਾਹੁੰਦੇ ਨੇ।
ਬਿਲਕੁਲ ਜੀ, ਡਿਵਾਈਡ ਐਂਡ ਰੂਲ ਇਹੀ ਹੈ ਜੀ, ਅੰਗਰੇਜ਼ ਕਰਦੇ ਆਏ, ਇਹ ਪੁਰਾਣਾ ਵਰਤਿਆ ਹੋਇਆ ਤਰੀਕਾ ਹੈ। ਐਮਐਲਏ ਸਾਹਿਬ ਦੀ ਸੋਚ ਵੀ ਇਹੀ ਹੈ ਜੀ।
ਨਹੀਂ, ਹੁਣ ਤੁਸੀਂ ਜਿਹੜਾ ਸਰਪੰਚੀ ਦੇ ਫਾਰਮ ਭਰੇ ਨੇ ਤੁਹਾਡੇ ਪਿੰਡ ਦੇ ਵਿੱਚ ਜਾਂ ਕਿਸੇ ਨੇ, ਜਾਂ ਸਿਰਫ ਸਰਬਸੰਮਤੀ ਨਾਲ ਹੀ ਕਹਿਤਾ ਕਿ ਫਾਰਮ ਭਰਨ ਦੀ ਲੋੜ ਨਹੀਂ ਹੈ, ਸਰਬਸੰਮਤੀ ਨਾਲ ਬਣਾਇਆ ਜਾਊ?
ਨੋਮੀਨੇਸ਼ਨ ਫਾਰਮ ਅਸੀਂ ਭਰੇ ਆ ਜੀ। ਸਾਨੂੰ ਬੜੀਆਂ ਹੀ ਜ਼ਿਆਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਪਹਿਲਾਂ ਅਸੀਂ ਜਦੋਂ ਚੁੱਲ੍ਹਾ ਟੈਕਸ ਤਾਰਨ ਗਏ ਆ, ਸਾਨੂੰ ਬੜੀ ਦਿੱਕਤ ਆਈ, ਫਿਰ ਸਾਨੂੰ ਐਨਓਸੀ ਨਹੀਂ ਦਿੱਤੀ। ਆ ਲਾਸਟ ਜਿਹੜਾ 5 4 ਤਰੀਕ ਨੂੰ ਲਾਸਟ ਨੋਮੀਨੇਸ਼ਨ ਡੇ ਸੀਗਾ, ਸਾਨੂੰ ਸਵੇਰੇ ਐਨਓਸੀ ਮਿਲੀ ਹੈ ਜੀ। ਲੋਕਾਂ ਨੂੰ ਜਿਹੜੇ ਕਲੋਨੀ ਦੇ ਬੰਦੇ ਆ, ਪਤਾ ਨਹੀਂ ਐਮਐਲਏ ਸਾਹਿਬ ਨੇ ਕਿਹਾ ਹੋਣਾ, ਉਹਨਾਂ ਨੂੰ ਸੇਮ ਡੇ ਐਨਓਸੀ ਮਿਲ ਗਈ, ਸੇਮ ਡੇ ਚੁੱਲ੍ਹਾ ਟੈਕਸ ਤਰ ਗਿਆ, ਉਹਨਾਂ ਦਾ ਸਾਰਾ ਕੁਝ ਬੜੇ ਹੀ ਸਮੂਥ ਪ੍ਰੋਸੈਸ ਨਾਲ ਹੋ ਗਿਆ। ਸਾਨੂੰ ਐਨਓਸੀ ਮਿਲੀ 4 ਤਰੀਕ ਸਵੇਰੇ, ਅਸੀਂ ਸਵੇਰੇ ਹੀ ਸਾਰੇ ਆਪਦੇ ਕਾਗਜ਼ ਫਾਈਲ ਕੀਤੇ, ਸਵੇਰੇ ਹੀ ਅਸੀਂ ਜਾ ਕੇ ਦੁਪਹਿਰ ਸ਼ਾਮ ਤੱਕ ਬੜੀਆਂ ਭੱਜ ਦੌੜ ਕਰਕੇ ਆਪਣੀ ਨੋਮੀਨੇਸ਼ਨ ਫਾਈਲ ਕੀਤੀ ਹੈ ਜੀ।
ਕਿੰਨੇ ਬੰਦਿਆਂ ਨੇ ਜਿਹੜੀ ਨੋਮੀਨੇਸ਼ਨ ਫਾਈਲ ਤੁਹਾਡੇ ਵੱਲੋਂ, ਮਤਲਬ ਜਿਹੜੇ ਪਿੰਡ ਵਾਸੀ ਵੱਲੋਂ ਕੀਤੀ ਗਈ ਹੈ?
ਅਸੀਂ ਜੀ ਆਪਦੇ ਜਿਹੜੇ ਪੁਰਾਣੇ ਵਾਰਡ ਨੇ, ਜਿਵੇਂ ਮੇਰਾ 7 ਨੰਬਰ ਵਾਰਡ ਸੀਗਾ, ਮੈਨੂੰ 1 ਨੰਬਰ ਵਾਰਡ 'ਚ ਸ਼ਿਫਟ ਕਰਤਾ। ਉਹ ਅਸੀਂ ਪੁਰਾਣੇ ਵਾਰਡਸ ਦੇ ਹਿਸਾਬ ਨਾਲ ਹੀ ਅਸੀਂ ਆਪਦੇ ਨੋਮੀਨੇਸ਼ਨ ਫਾਈਲ ਕੀਤੀ ਹੈ। ਉਹ ਅਸੀਂ ਇਹਨਾਂ ਦੇ ਜਿਹੜੇ ਨਵੇਂ ਵਾਰਡ ਬੰਦੀ ਹੈ ਉਹਨੂੰ ਅਸੀਂ ਮੰਨਦੇ ਹੀ ਨਹੀਂ, ਅਸੀਂ ਜ਼ੀਰੋ ਰੱਦ ਕਰਤਾ ਜੀ, ਬਿਲਕੁਲ ਮੁੱਢ ਤੋਂ ਰੱਦ ਕਰ ਚੁੱਕੇ ਹਾਂ ਅਸੀਂ ਪਿੰਡ ਵਾਲੇ।
ਬਾਈ, ਕੁਝ ਕਹਿਣਾ ਚਾਹੋਗੇ? ਕਿਉਂਕਿ ਕਹਿੰਦੇ ਸੀਗੇ ਇੱਕ ਸਾਬਤ ਸਰੂਪ ਸਿੱਖ ਚਿਹਰੇ ਨੂੰ ਸਾਹਮਣੇ ਲਿਆ ਰਹੇ ਹੋ ਸਰਪੰਚ ਬਣਾਉਣ ਦੀ, ਇਹ ਵੀ ਗੱਲ ਉੱਠੀ ਸੀਗੀ ਪਿੰਡ ਦੇ ਵਿੱਚ। ਕੀ ਤੁਸੀਂ ਵੇਖਦੇ ਹੋ ਕਿ ਜਿਹੜੀਆਂ ਅਜਿਹੀਆਂ ਜਿਵੇਂ ਲੋਕ ਨੇ ਜਿਹੜੇ ਪ੍ਰਵਾਸੀਆਂ ਦੀ ਗੱਲ ਕਰ ਰਹੀ ਹੋ, ਉਹ ਆ ਜਾਂਦੇ ਨੇ ਇੱਥੇ, ਨਾ ਤਾਂ ਉਹਨਾਂ ਕੋਲੇ ਕੋਈ ਰਜਿਸਟਰੀ ਹੁੰਦੀ ਹੈ ਜਿਵੇਂ ਤੁਸੀਂ ਗੱਲ ਕੀਤੀ ਹੈ ਕਿਉਂਕਿ ਬੈਠੇ ਨੇ ਉੱਥੇ, ਤੇ ਨਾ ਉਹਨਾਂ ਕੋਲੇ ਕੋਈ ਹੋਰ ਜ਼ਮੀਨ ਜਾਇਦਾਦ ਆ, ਫਿਰ ਉਹਨਾਂ ਦੇ ਵੋਟਰ ਆਧਾਰ ਕਾਰਡ ਕਿਵੇਂ ਬਣ ਗਏ? ਕੀ ਉਸ ਟਾਈਮ ਇਹ ਪ੍ਰਸ਼ਾਸਨ ਦੇ ਅਧਿਕਾਰੀ ਸੁੱਤੇ ਪਏ ਸੀ ਕਿ ਉਹਨਾਂ ਨੂੰ ਦਿਖਦਾ ਨਹੀਂ ਹੈਗਾ, ਕਿ ਜਾਂ ਉਹ ਜਾਣ ਕੇ ਸਿਰਫ ਵੋਟਾਂ ਦਾ ਕਰਕੇ ਹੀ ਇਹਨਾਂ ਨੂੰ ਬਣਾਇਆ ਜਾਂਦਾ, ਵੀ ਮਤਲਬ ਉਹਨਾਂ ਨੂੰ ਲਾਲਚ ਦਿੱਤਾ ਜਾਂਦਾ ਵੀ ਤੁਸੀਂ ਤੇ ਬੈਠੋ, ਸਾਡੀਆਂ ਵੋਟਾਂ ਬਣ ਰਹੀਆਂ?
ਜੀ, ਤੁਸੀਂ ਇਹ ਬਹੁਤ ਸੋਹਣੀ ਗੱਲ ਕੀਤੀ ਕਿ ਜਿਹੜਾ ਇਹ ਪ੍ਰਸ਼ਾਸਨ ਦੀ ਸ਼ਹਿ 'ਤੇ ਹੁੰਦਾ, ਕਿਉਂਕਿ ਵੇਖੋ ਜਦੋਂ ਕਲੋਨੀ ਵੱਸਦੀ ਹੁੰਦੀ ਆ, ਜਦੋਂ ਇੱਕ ਦੋ ਝੁੱਗੀਆਂ ਪੈਣੀਆਂ ਸ਼ੁਰੂ ਹੁੰਦੀਆਂ, ਉਦੋਂ ਅਫਸਰਾਂ ਨੂੰ ਨਹੀਂ ਪਤਾ ਲੱਗਦਾ ਇੱਥੇ ਕੀ ਹੁੰਦਾ ਪਿਆ। ਜਦੋਂ ਉਹਨਾਂ ਦੀ ਥੋੜ੍ਹੀ ਥੋੜ੍ਹੀ ਗਿਣਤੀ ਵਧਣੀ ਸ਼ੁਰੂ ਹੋ ਜਾਂਦੀ, ਉਦੋਂ ਨਹੀਂ, ਉਦੋਂ ਸਿਰਫ ਲੀਡਰ ਆ ਜਿਹੜੇ, ਉਹਨਾਂ ਨੂੰ ਇਹ ਹੁੰਦਾ ਕਿ ਮੇਰੀਆਂ ਵੋਟਾਂ ਵੱਧਦੀਆਂ ਪਈਆਂ। ਹੁਣ ਵੀ ਜਿਹੜਾ ਉਹਨਾਂ ਨੇ ਉਦੋਂ ਵੋਟਾਂ ਸ਼ਹਿਰੀਆਂ ਤੋਂ ਵੋਟਾਂ ਲੈਣ ਦੇ ਚੱਕਰਾਂ 'ਚ ਕਲੋਨੀ ਵਾਲਿਆਂ ਨੇ ਉੱਥੋਂ ਦੁੱਧ 'ਚ ਮੱਖੀਆਂ ਵਾਂਗੂ ਕੱਢ ਕੇ ਇੱਥੇ ਮਾਰਿਆ। ਅਤੇ ਹੁਣ ਉਹਨਾਂ ਨੇ ਜਿਹੜੀ ਇਹ ਜ਼ਮੀਨ ਅਕਵਾਇਰ ਕੀਤੀ ਸੀ ਅਰਬਨ ਡਿਵੈਲਪਮੈਂਟ ਦੇ ਨਾਂ 'ਤੇ, ਹੁਣ ਉਹ ਬਹੁਤ ਕਰੋੜੀ ਜ਼ਮੀਨ ਆ। ਕੋਈ ਨਾ ਕੋਈ ਇੱਥੇ ਜਿਵੇਂ ਇਹ ਰਿਜ਼ਰਵ ਦਾ ਏਰੀਆ ਏਅਰਪੋਰਟ ਦਾ, ਇੱਥੇ ਕੋਈ ਨਾ ਕੋਈ ਕੱਲ੍ਹ ਨੂੰ ਪ੍ਰੋਜੈਕਟ ਲੱਗੂਗਾ, ਕੁਛ ਵੀ ਆ। ਅਤੇ ਉਹ ਸਰਕਾਰ ਆ ਜਿਹੜੀ ਆਪਦੀ ਉਹ ਕੀਮਤੀ ਜ਼ਮੀਨ ਆ ਉਹਨੂੰ ਵੀ ਨਹੀਂ ਗਵਾਉਣਾ ਚਾਹੁੰਦੀ ਅਤੇ ਨਾ ਉਹ ਆਪਦੀਆਂ ਵੋਟਾਂ ਗਵਾਉਣੀ ਚਾਹੁੰਦੀ ਆ। ਇਸ ਕਰਕੇ ਉਹਨਾਂ ਨੇ ਹੱਲ ਇਹ ਕੱਢਿਆ ਕਿ ਉਹ ਕਲੋਨੀ 'ਚ ਜਿਹੜੇ ਬੈਠੇ ਆ ਉਹਨਾਂ ਨੂੰ ਲੋਕਾਂ ਦੇ ਪਿੰਡ ਵਾਲਿਆਂ ਦੇ ਘਰਾਂ 'ਚ ਵਾੜ ਦਿਓ। ਇੱਕ ਘਰ 'ਚ 40 40 50 50 ਵੋਟਾਂ ਪਾ ਕੇ ਐਡਜਸਟ ਕਰਤੀਆਂ, ਨਾਲੇ ਅਗਲਿਆਂ ਨੇ ਆਪਦੀ ਜ਼ਮੀਨ ਬਚਾ ਲਈ ਆ, ਨਾਲੇ ਆਪਦੀਆਂ ਵੋਟਾਂ ਸੇਫ ਕਰ ਲਈਆਂ।
ਇੱਕ ਵੀਡੀਓ ਵੀ ਵਾਇਰਲ ਹੋਈ ਸੀ ਕਾਫੀ ਸਮੇਂ ਪਹਿਲਾਂ, ਜਿਵੇਂ ਆਪਾਂ ਦੇਖਿਆ ਕਿ ਉਹਦੇ ਵਿੱਚ ਉਹ ਪ੍ਰਵਾਸੀ ਨੇ ਕਾਫੀ ਜ਼ਿਆਦਾ ਇਕੱਠੇ ਹੋ ਜਾਂਦੇ ਨੇ, ਦੋ ਨੌਜਵਾਨਾਂ ਦੇ ਨਾਲ ਲੜਾਈ ਝਗੜਾ ਵੀ ਕਰਦੇ ਨੇ, ਕੋਈ ਇਸ ਤਰ੍ਹਾਂ ਦੇ ਮਾਮਲੇ ਵੀ ਸਾਹਮਣੇ ਆਏ ਨੇ?
ਹਾਂਜੀ, ਇਹ ਤਾਂ ਜੀ ਬਹੁਤ ਮਤਲਬ ਕਾਮਨ ਜਿਹੀ ਗੱਲ ਆ, ਇਹ ਤਾਂ ਰੋਜ਼ ਦਾ ਕੰਮ ਆ। ਈਵਨ ਕਿ ਸਾਡੇ ਕਈ ਜਿਵੇਂ ਰਾਤ ਬਰਾਤੇ ਜਾਂਦੇ ਨਾ ਅਸੀਂ, ਸਾਡੇ ਖੇਤ ਆ ਜਿਹੜੇ ਉਸ ਪਾਸੇ ਆ, ਅਤੇ ਉਹ ਅਸੀਂ ਟਾਲਾ ਮਾਰੀਦਾ ਕਿ ਰਾਤ ਨੂੰ ਨਾ ਹੀ ਜਾਣਾ ਪਵੇ, ਕਿਉਂਕਿ ਜਾਂਦੇ ਆ ਇਹ ਉੱਥੇ ਜਿਹੜੇ ਆ ਅਮਲੀ ਜਿਹੇ ਹੈਗੇ ਆ, ਉਹਨਾਂ ਨੂੰ ਇਹ ਹੁੰਦਾ ਕੋਈ ਨਾ ਕੋਈ ਇਹਨਾਂ ਤੋਂ ਲੁੱਟ ਲਓ, ਕੋਈ ਫੋਨ ਖੋਹ ਲਓ। ਹੁਣ ਜਿਵੇਂ ਪਿੱਛੇ ਜੇ ਦੋ ਜਣੇ ਗਏ ਸੀ, ਉਹਨਾਂ ਨੇ ਸੱਟ ਫੇਟ ਲਾ ਕੇ ਉਹਨਾਂ ਦੇ ਫੋਨ ਖੋਹ ਲਏ ਅਤੇ ਪੈਸੇ ਖੋਹ ਲਏ। ਈਵਨ ਕਿ ਜਿਹੜਾ ਮੋਟਰਸਾਈਕਲ ਆ ਉਹ ਵੀ ਲਿਜਾਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ। ਇਹ ਮਤਲਬ ਮਾਮਲੇ ਜਿਹੜੇ ਹੁੰਦੇ ਹੀ ਰਹਿੰਦੇ ਆ।
ਬਈ, ਸਰਕਾਰ ਦੇ ਨੁਮਾਇੰਦਿਆਂ ਨੂੰ ਜਾਂ ਸਰਕਾਰ ਤੱਕ ਕੋਈ ਗੱਲ ਪਹੁੰਚਾਉਣਾ ਚਾਹੁੰਦੇ ਹੋ ਜਿਸ ਨਾਲ ਤੁਹਾਡਾ ਜਿਹੜਾ ਮਸਲਾ ਜਿਹੜਾ ਹੱਲ ਹੋ ਸਕੇ?
ਬਿਲਕੁਲ, ਸਰਕਾਰ ਨੂੰ ਸਪਸ਼ਟ ਸ਼ਬਦਾਂ 'ਚ ਇਹ ਕਹਿਣਾ ਚਾਹਾਂਗੇ, ਅਸੀਂ ਸਾਰੇ ਪਿੰਡ ਦੇ ਜਗਤਪੁਰ ਇੱਥੇ ਬੈਠੇ ਹਾਂ, ਜੇ ਤੁਸੀਂ ਸਾਡੇ ਇਸ ਗੱਲਾਂ ਦੇ ਉੱਤੇ ਨਹੀਂ ਗੌਰ ਕਰਦੇ ਤੇ ਇਹਦਾ ਨਤੀਜਾ ਤੁਹਾਡਾ ਐਡਾ ਹੀ ਮਾੜਾ ਨਿਕਲੇਗਾ ਵੀ ਤੁਹਾਡੀ ਆਉਣ ਵਾਲੀ ਸਰਕਾਰ ਜਿਹੜੀ ਇਹ ਜ਼ੀਰੋ ਕਰ ਦਿਆਂਗੇ ਜੀ। ਆਮ ਆਦਮੀ ਪਾਰਟੀ ਮੁੱਢ ਤੋਂ ਖਤਮ ਕਰ ਦਿਆਂਗੇ। ਅਸੀਂ ਕੋਈ ਵੋਟ ਨਹੀਂ ਪਾਉਣੀ, ਕੋਈ ਜਿਹੜੇ ਪਿੰਡਾਂ ਦੇ ਵਿੱਚ ਪ੍ਰਚਾਰ ਕਰਨ ਜਾਣਗੇ ਨਾਲ ਅਸੀਂ ਕਾਲੀਆਂ ਝੰਡੀਆਂ ਫੜ ਕੇ ਖੜਾਂਗੇ। ਸਾਰਾ ਅਸੀਂ ਵੋਟਾਂ ਦੇ ਵਿੱਚ MLA ਦੀਆਂ ਵੋਟਾਂ ਆਉਣੀਆਂ ਅੱਗੇ, ਅਸੀਂ ਉਹਨਾਂ 'ਚ ਵਿਰੋਧ ਕਰਾਂਗੇ। ਇਹ ਅਸੀਂ ਅੱਜ ਨਹੀਂ ਗੱਲ ਅਸੀਂ ਛੱਡਣੀ ਨਹੀਂ ਗੀ। ਜਿਹੜਾ ਇਹ ਸਾਨੂੰ ਇਸ ਸਫਰਿੰਗ ਤੋਂ ਗੁਜ਼ਰਨਾ ਪੈ ਰਿਹਾ, ਮੈਂਟਲੀ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ, ਸਾਨੂੰ ਲਿਸਟਾਂ ਨਹੀਂ ਦੇ ਰਹੇ, ਸਾਨੂੰ ਪਰੇਸ਼ਾਨ ਜਿਹੜਾ ਇਹਨਾਂ ਨੇ ਕੀਤਾ, ਅਸੀਂ ਇਹ ਪਰੇਸ਼ਾਨੀ ਜਿਹੜੀ MLA ਦੀਆਂ ਵੋਟਾਂ ਜਦੋਂ ਆਉਣਗੀਆਂ ਅਸੀਂ ਉਦੋਂ ਆਪਦਾ ਫੁੱਲ ਰੋਸ ਪ੍ਰਦਰਸ਼ਨ ਕਰਾਂਗੇ ਤੇ ਇਹ ਚੀਜ਼ ਨੂੰ ਅੱਜ ਕੀਤੀ ਚੀਜ਼ ਨੂੰ ਇਹ ਕੱਲ੍ਹ ਪਛਤਾਉਣਗੇ।
ਲੱਗਦਾ ਨਹੀਂ ਕੁਝ ਇਸ ਤਰ੍ਹਾਂ ਦੇ ਕਾਨੂੰਨ ਬਣਾਉਣੇ ਚਾਹੀਦੇ ਨੇ, ਜਿਵੇਂ ਹਿਮਾਚਲ ਬਾਕੀ ਸਟੇਟਾਂ ਦੀ ਗੱਲ ਕਰ ਲਈਏ, ਉੱਥੇ ਜਿਹੜੇ ਸਥਾਨਕ ਲੋਕ ਨੇ ਸਿਰਫ ਉਹਨਾਂ ਨੂੰ ਹੀ ਮਾਲਕਾਨਾ ਹੱਕ ਦਿੱਤੇ ਜਾਂਦੇ ਨੇ। ਆਪਣੇ ਇੱਥੇ ਕੋਈ ਵੀ ਆਉਂਦਾ ਹੈਗਾ, ਉਹ ਜਦੋਂ ਕਿਸੇ ਤੋਂ ਲਿਖਾ ਕੇ ਆਧਾਰ ਕਾਰਡ ਬਣਾ ਲਿਆ, ਚਾਹੇ ਵੋਟਰ ਕਾਰਡ ਬਣ ਗਿਆ, ਲਾਇਸੈਂਸ ਬਣ ਗਏ, ਹੌਲੀ ਹੌਲੀ ਚੀਜ਼ਾਂ ਬਣ ਜਾਂਦੀਆਂ ਨੇ। ਕੀ ਉਹ ਲੱਗਦਾ ਨਹੀਂ ਇਹ ਕਾਨੂੰਨ ਜਿਹੜੇ ਉਹ ਲਾਗੂ ਕਰਨੇ ਚਾਹੀਦੇ ਨੇ?
ਮੇਰੇ ਭਰਾ ਇਹ ਦੱਸਣਗੇ, ਇਹਨਾਂ ਨੇ ਗੱਲ ਕੀਤੀ ਹੋਈ।
ਜੀ।
ਹਾਂਜੀ, ਇਹ ਤੁਸੀਂ ਬਹੁਤ ਵਧੀਆ ਗੱਲ ਕੀਤੀ। ਅਸੀਂ ਮੰਗ ਵੀ ਕਰਦੇ ਆ ਜਿਵੇਂ ਕਿ ਪੰਜਾਬ ਨੂੰ ਆਪਾਂ ਆਮ ਕਹਿੰਦੇ ਕਿ ਸ਼ਾਮਲਾਟ ਬਣਾਇਆ ਹੋਇਆ ਹੈ ਨਾ, ਅਤੇ ਜੇ ਕਿਸੇ ਨੇ ਕੋਈ ਗੱਲ ਕਰਨੀ ਉਹ ਕਹਿੰਦੇ ਜੀ ਭਾਈਚਾਰਾ ਹੈ ਜੀ, ਡੈਮੋਕ੍ਰੇਸੀ ਆ। ਕਿ ਉਹ ਕੰਮ ਲਈ ਸਿਰਫ ਪੰਜਾਬ ਹੀ ਆ ਕਿ ਸਿਰਫ ਪੰਜਾਬ 'ਚ ਡੈਮੋਕ੍ਰੇਸੀ ਲਾਗੂ, ਭਾਈਚਾਰਾ ਜਿਹੜਾ ਸਿਰਫ ਪੰਜਾਬ ਵਾਲਿਆਂ ਨੇ ਨਿਭਾਉਣਾ? ਕੀ ਗੱਲ, ਆਪਣੇ ਆਂਢ ਗੁਆਂਢ 'ਚ ਹੀ ਆਪਾਂ ਘਿਰੇ ਹੋਏ ਆ। ਹਿਮਾਚਲ ਹੋ ਗਿਆ, ਰਾਜਸਥਾਨ ਹੋ ਗਿਆ, ਉੱਤਰਾਖੰਡ ਹੋ ਗਿਆ, ਉਹਨਾਂ 'ਚ ਕੋਈ ਵੀ ਬਾਹਰਲਾ ਬੰਦਾ ਜਾ ਕੇ ਉਹ ਜ਼ਮੀਨ ਨਹੀਂ ਖਰੀਦ ਸਕਦਾ ਹੈ ਨਾ। ਉੱਥੋਂ ਦੇ ਉਹ ਜਿਹੜਾ ਕਿਉਂਕਿ ਇਹ ਜਿਹੜਾ ਜਿਵੇਂ ਹੁਣ ਧਾਰਾ 371 ਏ ਆ, ਉਹ ਇਹੀ ਆ, ਉੱਥੇ ਉਹਨਾਂ 'ਚ ਲਾਗੂ ਆ। ਸਾਊਥ ਦੀਆਂ ਸਟੇਟਾਂ 'ਚ ਕਈ 'ਚ, ਕਰਨਾਟਕਾ 'ਚ ਜਿਵੇਂ ਅੱਧੇ 'ਚ ਲਾਗੂ ਆ, ਤੇਲੰਗਾਨਾ ਕੁਛ ਜ਼ਿਲ੍ਹਿਆਂ 'ਚ ਲਾਗੂ ਆ। ਇਹ ਉਹ ਕਰਦੇ ਆ ਕਿ ਆਪਦੀ ਉਹ ਬੋਲੀ, ਆਪਦਾ ਸੱਭਿਆਚਾਰ, ਆਪਦਾ ਕਲਚਰ ਬਚਾਉਣ ਲਈ। ਅਤੇ ਜਿਹੜਾ ਇਹਨਾਂ ਦਾ ਇਹ ਇੱਥੇ ਆਉਂਦੇ, ਇਹਨਾਂ ਦਾ ਕਲਚਰਲ ਇਨਫਲੂਐਂਸ ਵੀ ਵੱਧਦਾ, ਇਹਨਾਂ ਕਰਕੇ ਬੋਲੀ ਵੀ ਆ। ਤੁਸੀਂ ਨੋਟ ਕੀਤਾ ਹੋਣਾ, ਹੁਣ ਕੁਛ ਬੋਰਡ ਪੰਜਾਬੀ 'ਚ ਲੱਗਣੇ ਸ਼ੁਰੂ ਹੋਏ ਆ, ਨਹੀਂ ਤਾਂ ਇਹ ਬੋਰਡ ਵੀ ਆਪਦੇ ਹਿੰਦੀ 'ਚ ਲਾਉਂਦੇ ਆ, ਕਿ ਉਹ ਸਾਡੀ ਬੋਲੀ ਵੀ ਬਦਲਦੇ ਪਏ ਆ, ਸਾਡਾ ਕਲਚਰ ਦਾ ਵੀ ਇਹਨਾਂ ਦਾ ਇਨਫਲੂਐਂਸ ਵੱਧਦਾ ਪਿਆ। ਕਿ ਉਹ ਕਿਤੇ ਨਾ ਕਿਤੇ ਪੰਜਾਬ 'ਚ ਬਹੁਤ ਜ਼ਰੂਰੀ ਆ, ਕਿਉਂਕਿ ਜਿਹੜਾ ਪ੍ਰਵਾਸ ਆ ਪੰਜਾਬ 'ਚੋਂ ਬਾਹਰ ਜਾਂਦਾ ਜਾਂ ਪੰਜਾਬ ਦੇ ਅੰਦਰ ਆਉਂਦਾ ਪ੍ਰਵਾਸ ਆ, ਇਹ ਨੈਚੁਰਲ ਨਹੀਂ ਗਾ, ਇਹ ਕਿਸੇ ਨਾ ਕਿਸੇ ਸਕੀਮ ਦੇ ਤਹਿਤ ਹੋ ਰਿਹਾ। ਬਾਕੀ ਕਿਸੇ ਰਾਜ 'ਚ ਇੰਨਾ ਵੱਡੇ ਪੱਧਰ 'ਤੇ ਜਿਹੜਾ ਪ੍ਰਵਾਸ ਆ ਨਹੀਂ ਵੇਖਣ ਨੂੰ ਮਿਲਦਾ।
ਮੰਤਰੀ ਸਾਹਿਬ ਦੀ ਗੱਲ ਕਰ ਰਹੀ ਹੈ, ਐਮਐਲਏ ਤੁਹਾਡੇ ਏਰੀਏ ਦੇ ਨੇ, ਤੁਹਾਡੇ ਨੂੰ ਪੁਰਾਣਾ ਜਾਣਕਾਰ ਨੇ ਕਿਉਂਕਿ ਉਰੇ ਹੀ ਰਹਿੰਦੇ ਨੇ। ਕਦੇ ਤੁਸੀਂ ਉਹਨਾਂ ਨਾਲ ਮਿਲਣ ਦੀ ਗੱਲ ਕੀਤੀ, ਉਹਨਾਂ ਨਾਲ ਗੱਲ ਕੀਤੀ ਇਸ ਚੀਜ਼ ਬਾਰੇ? ਉਹਨਾਂ ਨਾਲ ਤੁਹਾਡੇ ਨਾਲ ਕੋਈ ਗੱਲਬਾਤ ਹੋਈ?
ਹਾਂਜੀ, ਇਹ ਜੀ ਅਸੀਂ ਉਹਨਾਂ ਨੂੰ ਤਕਰੀਬਨ 4-5 ਦਿਨ ਪਹਿਲਾਂ ਮਿਲੇ ਸੀਗੇ ਅਤੇ ਉਦੋਂ ਉਹਨਾਂ ਨੇ ਜਿਵੇਂ ਸਾਨੂੰ ਟਾਲਾ ਮਾਰਤਾ, ਕਹਿੰਦੇ ਜੀ ਉਹਨਾਂ ਨੇ ਵੀ ਕਿਤੇ ਵੋਟਾਂ ਪਾਉਣੀਆਂ ਹੀ ਆ, ਉਹ ਵੀ ਹੁਣ ਤੁਸੀਂ ਲੇਟ ਹੋ ਗਏ, ਪਹਿਲਾਂ ਦੱਸਣਾ ਸੀਗਾ। ਹਾਲਾਂਕਿ ਕਿੱਡੀ ਗਲਤ ਗੱਲ ਆ ਕਿ ਤੁਸੀਂ ਪਿੰਡ ਸਾਰੇ ਨੂੰ ਬੇਵਕੂਫ ਬਣਾਉਂਦੇ ਪਏ ਜੇ, ਕਿ ਤੁਸੀਂ ਉਹਨਾਂ ਨੂੰ ਜਾ ਕੇ ਜਨਵਰੀ 'ਚ ਕਹਿਣ ਡੇ ਜੀ ਕਿ ਤੁਸੀਂ ਆਪਦੇ ਹੁਣ ਤੁਹਾਨੂੰ ਪੰਚਾਇਤ ਨਾਲ ਜੋੜਤਾ, ਤੁਸੀਂ ਇਹਨਾਂ ਦੇ ਪੰਚ ਵੀ ਖੜਨਗੇ, ਤੁਹਾਡੇ ਸਰਪੰਚ ਵੀ ਬਣਨਗੇ, ਅਤੇ ਸਾਨੂੰ ਤੁਸੀਂ ਕਹਿੰਦੇ ਪਏ ਜੀ ਕਿ ਤੁਸੀਂ ਪਹਿਲਾਂ ਆਉਣਾ ਸੀਗਾ। ਤੁਸੀਂ 10 ਮਹੀਨੇ ਪਹਿਲਾਂ ਉਹਨਾਂ ਨੂੰ ਜਿਹੜੀ ਗੱਲ ਕਹੀ ਹੈ ਕਿ ਸਾਨੂੰ ਤੁਸੀਂ ਸਾਰੇ ਪਿੰਡ ਨੂੰ ਬੇਵਕੂਫ ਸਮਝਦੇ ਜੀ।
ਸ਼ਾਇਦ ਇਹ ਗੱਲ ਜਿਹੜੀ ਉੱਪਰ ਤੱਕ ਜਿਹੜੇ ਹੈਗੇ ਨੇ, ਆਪਾਂ ਮੰਤਰੀ ਦੀ ਜਾਂ ਮੁੱਖ ਮੰਤਰੀ ਸਾਹਿਬ ਦੀ ਗੱਲ ਕਰ ਲਈਏ, ਸ਼ਾਇਦ ਉਹਨਾਂ ਤੱਕ ਗੱਲ ਨਾ ਪਹੁੰਚੀ ਹੋਵੇ ਤੁਹਾਡੀ, ਜਾਂ ਉੱਥੇ ਤੱਕ ਤੁਸੀਂ ਨਾ ਮਿਲਣ ਦੀ ਕੋਸ਼ਿਸ਼ ਨਾ ਕੀਤੀ ਹੋਵੇ, ਜਾਂ ਤਾਂ ਉਹਨਾਂ ਤੱਕ ਤੁਸੀਂ ਨਾ ਪਹੁੰਚ ਪਏ, ਮਤਲਬ ਤੁਹਾਡੀ ਪਹੁੰਚ ਹੋਵੇ। ਲੱਗਦਾ ਨਹੀਂ ਹੈ ਕਿ ਜਿਵੇਂ ਇਹ ਚੀਜ਼ਾਂ ਨੇ ਉਹ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਆਪ ਦੇਖਣੀਆਂ ਚਾਹੀਦੀਆਂ ਨੇ? ਜਦੋਂ ਵੋਟਾਂ ਬਣਾਉਂਦੇ ਆ, ਅਧਿਕਾਰੀ ਆਉਂਦੇ ਨੇ, ਉਹਨਾਂ ਨੂੰ ਇੱਥੇ ਆ ਕੇ ਚੈੱਕ ਕਰਨਾ ਚਾਹੀਦਾ, ਪਿੰਡ ਦੇ ਸਰਪੰਚ, ਪੰਚ ਨੂੰ ਜਾਂ ਚੌਂਕੀਦਾਰ ਨੂੰ ਜਾਂ ਨੰਬਰਦਾਰ ਨੂੰ ਪੁੱਛਣਾ ਚਾਹੀਦਾ ਪਹਿਲਾਂ ਜਦੋਂ ਇਹ ਵੋਟ ਬਣਾਈ ਗਈ, ਜਿਵੇਂ ਵੋਟਰ ਸੂਚੀ ਦੀ ਗੱਲ ਕਰ ਲਈ।
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਮੈਂ ਵੋਟਾਂ ਦਾ ਦੱਸ ਦੇਵਾਂ ਕਿ ਸਾਡੇ ਪਿੰਡ, ਅਸੀਂ ਸਾਡੇ ਪਿੰਡ ਦੀ ਇਸ ਗੱਲੋਂ ਇੱਕ ਆ, ਅਸੀਂ ਕਿਸੇ ਦੀ ਵੋਟ ਨਹੀਂ ਬਣਾਉਂਦੇ। ਜਿਹੜਾ ਜਿੰਨੀਆਂ ਵੋਟਾਂ ਬਣਦੀਆਂ ਪਈਆਂ, ਇਹ ਪਤਾ ਨਹੀਂ ਕੀ ਸਿਸਟਮ ਚੱਲਿਆ ਹੋਇਆ, ਇਹ ਔਨਲਾਈਨ ਹੀ ਬਣੀ ਜਾਂਦੀਆਂ, ਕੋਈ ਵੈਰੀਫਿਕੇਸ਼ਨ ਨਹੀਂ, ਕੋਈ ਕੁਛ ਨਹੀਂ ਗੀ। ਅਤੇ ਦੂਜੀ ਜਿਹੜੀ ਤੁਸੀਂ ਗੱਲ ਕੀਤੀ ਕਿ ਪ੍ਰਸ਼ਾਸਨ ਤੱਕ ਪਹੁੰਚ ਕਰਨ ਦੀ, ਇੱਕ MLA ਸਾਹਿਬ ਦੀ ਪਿਛਲੇ ਦਿਨੀ ਕਲਿੱਪ ਵਾਇਰਲ ਕੀਤੀ ਸੀ ਅਸੀਂ, ਉਹਦੇ 'ਚ ਜਿਹੜਾ ਕਲੋਨੀ ਦਾ ਬੰਦਾ ਏ, ਉਹ ਕਹਿੰਦਾ ਕਿ ਜੀ MLA ਸਾਹਿਬ ਨੇ ਜਿਹੜਾ ਕੰਮ ਪਿਛਲੀਆਂ ਸਰਕਾਰਾਂ ਨਹੀਂ ਕਰ ਸਕੀਆਂ ਕਿ ਉਹ ਇਹਨਾਂ ਨੇ ਕੀਤਾ, ਕਿ ਇਹਨਾਂ ਨੇ ਮੁੱਖ ਮੰਤਰੀ ਨੂੰ ਫੋਨ ਕੀਤਾ ਅਤੇ ਉਹਨਾਂ ਨੇ ਸਾਡਾ ਮਸਲਾ ਹੱਲ ਕੀਤਾ। ਜੇ ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਵੀਡੀਓ ਵਿਖਾ ਵੀ ਸਕਦਾ ਕਿ। ਅਤੇ ਫਿਰ ਆਪਾਂ ਇਹ ਕਿਵੇਂ ਮੰਨ ਲਈਏ ਕਿ ਜੀ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਦਾ ਪਤਾ ਨਾ ਹੋਊਗਾ? ਕਿਉਂਕਿ ਜਿਹੜੇ ਕੁਲਵੰਤ ਸਿੰਘ ਜੀ ਆ, ਇਹ MLA ਬਣਨ ਤੋਂ ਪਹਿਲਾਂ ਵੀ ਇੱਕ ਕਾਫੀ ਮਸ਼ਹੂਰ ਚਿਹਰਾ ਸੀਗਾ ਆਪਣੇ ਪੰਜਾਬ ਦੇ, ਬਹੁਤ ਵੱਡੇ ਬਿਜ਼ਨਸਮੈਨ ਵੀ ਆ, ਅਤੇ ਇਹਨਾਂ ਦਾ ਕਿਤੇ ਨਾ ਕਿਤੇ ਇਨਫਲੂਐਂਸ ਆ ਜਿਹੜਾ ਉਹ ਬਾਕੀ ਜਿਹੜੇ MLA ਉਹਨਾਂ ਨਾਲੋਂ ਜ਼ਿਆਦਾ ਕਿ ਇਹਨਾਂ ਦਾ ਕੋਈ ਮਸਲਾ ਹੱਲ ਹੋਵੇ ਸਿੱਧਾ CM ਸਾਹਿਬ ਨੂੰ ਫੋਨ ਕਰ ਸਕਦੇ। ਇਹ ਗੱਲ ਫਿਰ ਮੰਨਣਯੋਗ ਨਹੀਂ ਗੀ ਕਿ ਉਹਨਾਂ ਦੇ ਧਿਆਨ 'ਚ ਮਸਲਾ ਨਾ ਆਊਗਾ।
ਬਾਈ ਜੀ, ਜਦੋਂ ਜ਼ਮੀਨ ਅਕਵਾਇਰ ਕੀਤੀ ਗਈ ਸੀ ਉਦੋਂ ਇਹ ਕਹਿ ਕੇ ਗਿਆ ਸੀ ਕਿ ਡਿਵੈਲਪਮੈਂਟ ਕਰਾਂਗੇ, ਕੀ ਉੱਥੇ ਲੱਗਦਾ ਹੁਣ ਉਹ ਜਿਹੜੇ ਅਕਵਾਇਰ ਕੀਤੀ ਸੀ ਇੱਥੇ ਬੈਠੇ ਲੋਕ, ਡਿਵੈਲਪਮੈਂਟ ਹੋਈ ਹੈ ਉੱਥੇ?
ਅਰਬਨ ਐਸਟੇਟ ਦੇ ਨਾਮ ਤੋਂ ਇਹ ਡਿਵੈਲਪਮੈਂਟ ਕਰਨ ਦਾ ਵਾਅਦਾ ਕੀਤਾ ਗਿਆ ਸੀਗਾ ਤੇ ਇੱਥੇ ਕੋਈ ਡਿਵੈਲਪਮੈਂਟ ਤਾਂ ਕੀ ਕਰਨੀ ਸੀਗੀ ਜੀ, ਇੱਕ ਸਲਮ ਏਰੀਆ ਨਵਾਂ ਖੜਾ ਕਰਤਾ ਜੀ ਸਰਕਾਰ ਨੇ। ਇਹ ਬੜੀ ਸੋਹਣੀ ਡਿਵੈਲਪਮੈਂਟ ਕੀਤੀ ਆ ਆਮ ਆਦਮੀ ਨੇ, ਇਹਨਾਂ ਤਾਂ ਭੂਰ ਵੀ ਲਾਤਾ ਇਹਨੂੰ।
ਤਾਂ ਜੀ।
ਡਾਊਨਗ੍ਰੇਡ ਕੀਤਾ, ਅਪਗ੍ਰੇਡ ਨਹੀਂ ਕੀਤਾ। ਅਪਗ੍ਰੇਡ ਡਿਵੈਲਪਮੈਂਟ ਹੁੰਦੀ ਕਿਸੇ ਚੀਜ਼ ਨੂੰ ਅਪਗ੍ਰੇਡ ਕਰਨਾ, ਇਹਨਾਂ ਨੇ ਤਾਂ ਸਗੋਂ ਸਾਡੇ ਪਿੰਡ ਨੂੰ ਡਾਊਨਗ੍ਰੇਡ ਕਰਤਾ ਅੱਗੇ ਨਾਲੋਂ। ਜਿੱਥੇ ਅਸੀਂ ਕੋਈ ਸਾਡਾ ਐਡਾ ਵਧੀਆ ਲੋਕੇਸ਼ਨ ਆ, ਇੱਕ ਪਾਸੇ ਮੋਹਾਲੀ ਆ, ਨਾਲ ਹੀ ਚੰਡੀਗੜ੍ਹ ਆ, ਉਹਨਾਂ ਦੇ ਸੈਂਟਰ 'ਚ ਸਾਡਾ ਪਿੰਡ ਆ, ਕਿ ਵਧੀਆ ਲੋਕੇਸ਼ਨ ਸੀ।
ਬਿਲਕੁਲ ਸੈਂਟਰ 'ਚ ਬੈਠੇ ਹੋ, ਫਿਰ ਤਾਂ ਡਿਵੈਲਪਮੈਂਟ ਬਹੁਤ ਜ਼ਿਆਦਾ ਹੋਣੀ ਕਹਿੰਦੇ, ਮਤਲਬ ਹਾਰਟ 'ਚ ਬੈਠੇ ਹੋ, ਦਿਲ 'ਚ ਬੈਠੇ ਹੋ ਤੁਸੀਂ, ਫਿਰ ਵੀ ਮਤਲਬ ਤੁਸੀਂ ਲੱਗਦਾ ਵੀ ਉੱਥੋਂ ਸਰਕਾਰਾਂ ਨੇ ਉਸ ਟਾਈਮ ਤੁਹਾਨੂੰ ਗ੍ਰਾਂਟਾਂ ਵਗੈਰਾ ਦਿੱਤੀਆਂ? ਪਿੰਡ ਦੇ ਪ੍ਰਬੰਧ ਕਿਵੇਂ ਨੇ? ਮਤਲਬ ਪਿੰਡ ਦੇ ਵਿੱਚ ਕੋਈ ਖੇਡ ਮੈਦਾਨ ਬਣਿਆ ਹੋਇਆ ਹੈਗਾ ਜਾਂ ਧਰਮਸ਼ਾਲਾ ਵਗੈਰਾ ਜਾਂ ਕੋਈ ਇਹ ਚੀਜ਼ਾਂ ਦਿੱਤੀਆਂ ਸਰਕਾਰ ਵੱਲੋਂ?
ਨਹੀਂ, ਅਸੀਂ ਮਤਲਬ ਸਰਕਾਰ ਨੇ ਇਹੋ ਜਿਹਾ ਨਹੀਂ ਕੋਈ ਉਪਰਾਲਾ ਕੀਤਾ। ਸਾਡੇ ਜਿਹੜੇ ਪਹਿਲਾਂ ਸਰਪੰਚ ਪੰਚ ਬਣਦੇ ਰਹੇ ਆ ਕਿ ਉਹਨਾਂ ਨੇ ਆਪਦੇ ਲੈਵਲ 'ਤੇ ਜੋ ਗ੍ਰਾਂਟ ਮਿਲਦੀ ਰਹੀ ਆ, ਅਸੀਂ ਪਿੰਡ ਦੀ ਸਲਾਹ ਨਾਲ ਕਿ ਜੋ ਚੀਜ਼ ਚਾਹੀਦੀ ਆ ਕਿ ਉਹ ਅਸੀਂ ਆਪ ਬਣਾਉਂਦੇ ਰਹੇ। ਕੋਈ ਸਾਨੂੰ ਸਪੈਸ਼ਲ ਜਿਵੇਂ ਕਹਿ ਲਓ ਕੋਈ ਸਪੈਸ਼ਲ ਗ੍ਰਾਂਟ ਨਹੀਂ ਮਿਲਦੀ ਰਹੀ। ਜੋ ਆਮ ਪਿੰਡਾਂ ਨੂੰ ਗ੍ਰਾਂਟਾਂ ਮਿਲਦੀਆਂ ਸੀ ਉਹਨਾਂ 'ਚੋਂ ਹੀ ਅਸੀਂ ਐਡਜਸਟਮੈਂਟ ਕਰਦੇ ਰਹੇ ਹਾਂ। ਕਿਉਂਕਿ ਸਾਡੇ ਹੁਣ ਜਿਵੇਂ ਏਅਰਪੋਰਟ ਵੀ ਨਾਲ ਆ, 1.5 ਕਿਲੋਮੀਟਰ 'ਤੇ ਏਅਰਪੋਰਟ ਆ, ਕਿ ਇਹ ਜਿਹੜਾ ਏਰੀਆ ਇਹ ਸਗੋਂ ਬਹੁਤ ਵਧੀਆ ਬਣਨਾ ਚਾਹੀਦਾ ਸੀ, ਜਿਵੇਂ ਦਿੱਲੀ ਏਅਰਪੋਰਟ ਦੇ ਨਾਲ ਏਰੀਏ ਕਿੱਡੇ ਸੋਹਣੇ ਬਣੇ ਹੋਏ ਕਿ, ਪਰ ਇਹ ਤਾਂ ਸਾਨੂੰ ਇਹਨਾਂ ਨੇ ਕਹਿ ਲਓ ਕਿ ਦਾਗ ਲਾ ਤਾ ਕਲੋਨੀ ਨੂੰ ਬਿਠਾ ਕੇ। ਆਪਦੀ ਹੁਣ ਇਹਨਾਂ ਨੇ ਜ਼ਮੀਨ ਵੀ ਬਚਾ ਲਈ ਆ, ਆਪਦੀਆਂ ਵੋਟਾਂ ਵੀ ਬਚਾ ਲਈਆਂ। ਕੱਲ੍ਹ ਨੂੰ ਇਹਨਾਂ ਨੂੰ ਲੋੜ ਪਈ ਉਹਨਾਂ ਨੂੰ ਕਿਤੇ ਚੱਕ ਕੇ ਹੋਰ ਮਾਰਨਗੇ, ਜਦੋਂ ਇੱਥੇ ਕੋਈ ਹੋਰ ਪ੍ਰੋਜੈਕਟ ਪਾਸ ਹੋ ਗਿਆ। ਕਿ ਪਰ ਇਹ ਹੈ ਨਾ, ਇਹ ਸਾਡਾ ਘਰ ਨਾ ਨਾ ਕਰਨ। ਹੁਣ ਅਸੀਂ ਇੱਥੋਂ ਦੇ ਮੂਲ ਨਿਵਾਸੀ ਹਾਂ, ਇਹ ਸਾਡਾ ਦਾਅਵਾ ਇਸ ਧਰਤੀ ਤੋਂ ਖੋਹਣ ਡਏ ਆ।
ਇਹ ਮੂਲ ਨਿਵਾਸੀ ਨੇ ਜਿਹੜੇ ਜਗਤਪੁਰਾ ਪਿੰਡ ਦੀ ਗੱਲ ਕਰ ਲਈਏ ਤਾਂ ਉਹਨਾਂ ਵੱਲੋਂ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਇਤਰਾਜ਼ ਨੇ ਜਿਹੜੇ ਪ੍ਰਵਾਸੀਆਂ ਦੇ ਉੱਪਰ ਜ਼ਰੂਰ ਲਗਾਏ ਗਏ ਨੇ ਕਿ ਉਹ ਇੱਥੇ ਬੈਠੇ ਨੇ, ਕਾਫੀ ਸਮੇਂ ਤੋਂ ਜਿਹੜੇ ਹੈਗੇ ਨੇ ਇੱਥੇ ਬੈਠੇ ਨੇ। ਪਰ ਇੱਕ ਕਾਰਨ ਇਹ ਨਿਕਲ ਕੇ ਸਾਹਮਣੇ ਕੇ ਆਉਂਦਾ ਕਿ ਜੇ ਉਹ ਇੱਥੇ ਬੈਠੇ ਨੇ, ਉਹਨਾਂ ਕੋਲੇ ਘਰ ਬਣਾਏ ਹੋਏ ਨੇ, ਘਰਾਂ ਦੀਆਂ ਕੋਈ ਰਜਿਸਟਰੀਆਂ ਜਾਂ ਕੋਈ ਅਲੋਟਮੈਂਟ ਲੈਟਰ ਵਗੈਰਾ, ਪੁੱਡਾ ਦੀ ਜ਼ਮੀਨ ਤੇ ਬੈਠੇ ਨੇ, ਉਹ ਕਿਉਂ ਨਹੀਂ ਹੈਗੇ? ਜੇ ਉਹ ਹੈਗੇ ਨੇ ਤਾਂ ਫਿਰ ਇਹਨਾਂ ਨੂੰ ਦੁਬਾਰਾ ਦੁਬਾਰਾ ਪਹਿਲਾਂ 11 ਫੇਸ ਤੋਂ ਇੱਥੇ ਤੇ ਇਸ ਤੋਂ ਫਿਰ ਅੱਗੇ ਜਾਂ ਸ਼ਿਫਟ ਕਰਨ ਦੀ ਕੋਈ ਨਾ ਕੋਈ ਸਰਕਾਰ ਦੀ ਕੋਈ ਨਾ ਕੋਈ ਇਸ ਦੇ ਵਿੱਚ ਚਾਲ ਜ਼ਰੂਰ ਹੋ ਸਕਦੀ ਹੈ, ਜਾਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕਿਉਂ ਇਹ ਚੀਜ਼ਾਂ ਦਿਖਦੀਆਂ ਨਹੀਂ ਹੈਗੀਆਂ ਜਦੋਂ ਉਹ ਆਉਂਦੇ ਨੇ, ਵੋਟਾਂ ਬਣਾਈ ਜਾਂਦੀਆਂ ਨੇ? ਜਦੋਂ ਕੋਈ ਚੀਜ਼ ਆਪਾਂ ਕੋਈ ਵੀ ਕਾਗਜ਼ ਬਣਾਉਣਾ ਹੋਵੇ, ਚਾਹੇ ਲਾਇਸੈਂਸ ਬਣਾਉਣਾ ਹੋਵੇ, ਚਾਹੇ ਵੋਟ ਬਣਾਉਣੀ ਹੋਵੇ, ਤਾਂ ਆਪਣੇ ਕੋਲੋਂ 10 ਕਾਗਜ਼ ਜਿਹੜੇ ਹੈਗੇ ਨੇ ਮੰਗੇ ਜਾਂਦੇ ਨੇ। ਉਸ ਤੋਂ ਬਾਅਦ ਇੱਕ ਅਧਿਕਾਰੀ ਆਉਂਦਾ ਹੈਗਾ, ਚੈੱਕ ਕਰਦਾ ਹੈਗਾ ਕਿ ਬੰਦਾ ਇੱਥੇ ਰਹਿੰਦਾ ਜਾਂ ਨਹੀਂ ਰਹਿੰਦਾ ਹੈਗਾ, ਜੇ ਰਹਿੰਦਾ ਤਾਂ ਉਹਦੀ ਵੋਟ ਬਣਦੀ ਹੈ। ਅੱਜ ਕੱਲ੍ਹ ਜਿਹੜੀਆਂ ਚੀਜ਼ਾਂ ਸਾਹਮਣੇ ਨਿਕਲ ਆਉਂਦੀਆਂ ਨੇ, ਇੱਕਦਮ ਵੋਟ ਕੱਟ ਦੇਣਾ ਕਈ ਕੱਲ੍ਹ ਤੁਹਾਨੂੰ ਪਹਿਲਾਂ ਵੀ ਤੁਹਾਡੇ ਨਾਲ ਇੱਕ ਖਬਰ ਵੀ ਨਸ਼ਰ ਕੀਤੀ ਸੀ, ਜਿੱਥੇ ਵਿੱਚ ਇੱਕ ਉਮੀਦਵਾਰ ਹੈਗਾ ਜਿਹੜਾ ਮੋਹਾਲੀ ਦਾ ਰਹਿਣ ਵਾਲਾ ਹੈਗਾ, ਇੱਕ ਮੋਹਾਲੀ ਬੈਦਵਾਨ ਪਿੰਡ ਦਾ ਰਹਿਣ ਵਾਲਾ ਹੈਗਾ, ਉਹਦੀ ਖੁਦ ਦੀ ਵੋਟ ਜਿਹੜੀ ਕੱਟ ਦਿੱਤੀ ਗਈ ਹੈ। ਬੜੀ ਮੁਸ਼ਕਲ ਨਾਲ ਜਿਹੜੀ ਹੈਗੀ ਦੁਬਾਰਾ ਉਸਨੇ 4 ਦਿਨ ਆਪਣੀ ਮਿਹਨਤ ਸਾਰਾ ਦਿਨ ਰਾਤ ਕਰਕੇ ਜਿਹੜੀ ਹੈਗੀ ਆਪਣੀ ਵੋਟ ਬਣਾਈ ਹੈ, ਪਰ ਅਜਿਹੇ ਚੀਜ਼ਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ। ਇਹ ਮੋਹਾਲੀ ਦਾ ਉਹ ਪਿੰਡ ਆ ਜਿੱਥੇ ਤਕਰੀਬਨ 800 ਤੋਂ 900 ਵੋਟ ਮੂਲ ਸਥਾਨਕ ਲੋਕਾਂ ਦੀ ਹੈ, ਬਾਕੀ ਜਿਹੜੀ ਪ੍ਰਵਾਸੀਆਂ ਦੀ ਵੋਟ ਆ। ਪਰ ਇਹ ਅਜਿਹੀਆਂ ਚੀਜ਼ਾਂ ਸਰਕਾਰ ਦੀ ਗੱਲ ਕਰ ਲਈਏ ਜਾਂ ਪ੍ਰਸ਼ਾਸਨ ਦੀ ਗੱਲ ਕਰ ਲਈਏ ਤਾਂ ਉਹਨਾਂ ਚੀਜ਼ਾਂ ਦੇ ਉੱਪਰ ਕਿਉਂ ਨਹੀਂ ਧਿਆਨ ਦਿੰਦਾ ਹੈਗਾ? ਸਿਰਫ ਵੋਟਾਂ ਹੀ ਲੈਣਾ, ਕਿ ਉਹਨਾਂ ਦਾ ਸੁਧਾਰ ਕਰਨਾ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਹੈਗੀ? ਕੈਮਰਾ ਪਰਸਨ ਤਜਿੰਦਰ ਦੇ ਨਾਲ Karanveer Singh Randhawa, on air Mohali.